ਹੁਣ ਨਵਾਂ ਬੱਸ ਸਟੈਂਡ ਸ਼ਿਫਟ ਹੋ ਗਿਆ, ਪੁਰਾਣਾ ਬੱਸ ਸਟੈਂਡ ਸੀਗਾ, ਟ੍ਰੈਫਿਕ ਘੱਟ ਗਈ, ਵਧੀਆ ਕੀਤਾ, ਮੇਰੇ ਅਕੋਰਡਿੰਗ ਤਾਂ ਠੀਕ ਹੀ ਹੋਇਆ।
ਹੂੰ ਹੂੰ
ਮੈਂ ਵੀ ਆਉਂਦਾ ਪਰ ਟਾਈਮ ਤਾਂ ਲੱਗਦਾ, ਟਾਈਮ ਦੇ ਅਕੋਰਡਿੰਗ ਚੇਂਜਿਸ ਵੀ ਆਉਣੇ ਚਾਹੀਦੇ ਨੇ।
ਹੂੰ
ਪਰ ਯਾਰ ਮੇਰੀ ਵੋਟ ਤਾਂ ਵੈਸੇ ਝਾੜੂ ਨੂੰ ਹੀ ਜਾਊਗੀ।
ਸਰ, ਡਿਵੈਲਪਮੈਂਟ ਜਿਹੜੀ ਹੈ ਹਜੇ ਤੱਕ ਸਰਕਾਰ ਅੰਡਰ ਪ੍ਰੋਸੈਸ ਹੈ, ਪ੍ਰੋਪਰ ਟਾਈਮ ਨਹੀਂ ਮਿਲਿਆ ਸਰਕਾਰ ਨੂੰ ਕੰਮ ਕਰਨ ਦਾ।
ਹੂੰ ਹੂੰ
ਅਦਰਵਾਈਜ਼ ਟਾਈਮ ਮਿਲੇ ਤਾਂ ਸਰਕਾਰ ਕਰੂਗੀ, ਕਿਉਂਕਿ ਜੋ ਪਿਛਲੇ ਇੰਨੇ ਸਾਲਾਂ 'ਚ ਨਹੀਂ ਹੋਇਆ, ਬਹੁਤ ਸਾਰੇ ਚੇਂਜਸ ਹੋਏ ਹੈ। ਐਜੂਕੇਸ਼ਨ ਦੇ ਵਿੱਚ ਅਪਗ੍ਰੇਡੇਸ਼ਨ ਹੋਈ ਹੈ, ਸਕੂਲ ਆਫ ਐਮੀਨੈਂਸ ਆਇਆ, ਹਾਈਵੇਜ਼ ਤੇ ਕੰਮ ਕਰ ਰਹੀ ਹੈ ਸਰਕਾਰ, ਰੋਡਸ ਡਿਵੈਲਪਮੈਂਟ ਤੇ ਕਰ ਰਹੀ ਹੈ।
ਹਾਂ ਹੂੰ ਹੂੰ
ਇੰਨਾ ਪਾਣੀ ਆ ਗਿਆ ਸਾਡੇ ਉੱਥੇ, ਕੁਛ ਕੋਈ ਸਰਕਾਰ ਨਹੀਂ ਖੜੀ, ਕੋਈ ਕੁਛ ਨਹੀਂ ਖੜਾ, ਕਿਸੇ ਨੇ ਕੁਛ ਨਹੀਂ ਕਰਿਆ।
ਹੂੰ
ਕੋਈ ਵੀ ਪਾਰਟੀ ਸਰ, ਕੋਈ ਵੀ ਨਾ ਹੈਲਥ ਸੈਕਟਰ ਬਾਰੇ ਨਹੀਂ ਗੱਲ ਕਰ ਰਹੀ। ਆਪਣੇ ਹਰਿਆਣੇ Punjab ਲਵੇ ਇਕੱਲਾ ਪੀ ਜੀ ਆਈ ਹੈ।
ਹੂੰ ਠੀਕ।
ਠੀਕ ਹੈ ਸਰ, ਅਸੀਂ ਆਉਂਦੇ ਹਾਂ ਸਵੇਰੇ ਚਾਰ ਵਜੇ ਤੇ ਲਾਈਨ 'ਚ ਲੱਗ ਕੇ ਲੱਗਦੇ ਹੈਗੇ, ਕੋਈ ਇੱਕ ਪੀ ਜੀ ਆਈ ਤੱਕ ਨਹੀਂ ਬਣਾ ਸਕੇ।
ਹੂੰ
ਸਾਰੀ ਪਨੀਰੀ ਬਾਹਰ ਜਾ ਰਹੀ ਹੈ। ਮੇਰਾ ਖੁਦ ਦਾ ਬ੍ਰਦਰ, ਇੱਕ ਬ੍ਰਦਰ ਆ, ਉਹਨੂੰ ਬਾਹਰ ਜਾਣਾ ਪੈ ਰਿਹਾ।
ਹੂੰ ਹੂੰ
ਕਿਉਂ? ਕਿਉਂਕਿ ਇੱਥੇ ਉਹਨੂੰ ਕੋਈ ਵੀ ਜੌਬ ਕੁਛ ਨਹੀਂ ਹੋਇਆ ਹੈਗਾ।
ਹੂੰ
ਬਹੁਤ ਟਰਾਈ ਕੀਤਾ ਉਹਨੇ।
Punjab ਦੀ ਬੱਸ ਦੇ ਵਿੱਚ ਆ ਔਰ ਇਹ ਬੱਸ ਨੇ ਸਫ਼ਰ ਸ਼ੁਰੂ ਕੀਤਾ ਹੈ ਚੰਡੀਗੜ੍ਹ ਤਰਤਾਲੀ ਸੈਕਟਰ ਬੱਸ ਸਟੈਂਡ ਤੋਂ, ਆਈਐਸਬੀਟੀ ਤੋਂ, ਤੇ ਗਾਹਾਂ ਅੱਗੇ ਪਟਿਆਲੇ ਵੱਲ ਨੂੰ ਜਾ ਰਹੀ ਹੈ। ਔਰ ਇਸ ਬੱਸ ਦੇ ਵਿੱਚ ਅਸੀਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ, ਤਸਵੀਰਾਂ ਇੱਕ ਵਾਰ ਦਿਖਾ ਦੇਣਾ ਚਾਹੁੰਦੇ, ਦੇਖ ਸਕਦੇ ਹੋ ਬੱਸ ਦੇ ਵਿੱਚ ਹਰ ਵਰਗ ਦਾ ਇਨਸਾਨ ਮੌਜੂਦ ਹੈ, ਫਿਰ ਭਾਵੇਂ ਉਹ ਕੋਈ ਬਜ਼ੁਰਗ ਹੋਵੇ, ਭਾਵੇਂ ਨੌਜਵਾਨ ਹੋਵੇ, ਹਰ ਇੱਕ ਵਰਗ ਇੱਥੇ ਮੌਜੂਦ ਹੈ। ਔਰ ਹਰ ਕਿਸੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ, ਕਿਉਂਕਿ ਜਨਤਾ ਦੀ ਆਵਾਜ਼ ਚੁੱਕਣਾ ਹੀ ਸਾਡਾ ਸਭ ਤੋਂ ਵੱਡਾ ਮੋਟਿਵ ਹੈ। ਇੱਧਰ ਕੁਝ ਬਾਈ ਜੀ ਬੈਠੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਨਰਿੰਦਰ ਸਿੰਘ ਭਾਜੀ।
ਹਾਂ, ਕਿੱਥੋਂ ਦੇ ਰਹਿਣ ਵਾਲੇ ਬਾਈ ਜੀ?
ਰਾਜਪੁਰ।
ਰਾਜਪੁਰ ਦੇ ਰਹਿਣ ਵਾਲੇ। ਉਹ ਹਲਕਾ ਤੁਹਾਡਾ ਪਟਿਆਲਾ ਪੈਂਦਾ ਹੈ ਨਾ, ਜਿੱਥੇ ਵੋਟਾਂ ਤੁਹਾਡੀਆਂ ਪੈਣੀਆਂ ਨੇ ਲੋਕ ਸਭਾ ਦੀਆਂ। ਇਹਨਾਂ ਹਲ ਇਹਨਾਂ ਦੇ ਹਲਕਿਆਂ ਦੀ ਗੱਲ ਕਰੀਏ ਜਾਂ ਪਟਿਆਲਾ ਹਲਕੇ ਦੀ ਗੱਲ ਕਰੀਏ, ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਕੀ ਸਮਝਦੇ ਹੋ ਜਿਹੜੀ ਲੱਗਦਾ ਹੈ ਕਿ ਨਹੀਂ ਯਾਰ, ਇਹ ਬਹੁਤ ਲੰਬੇ ਸਮੇਂ ਤੋਂ ਹੱਲ ਹੋ ਜਾਣੀ ਚਾਹੀਦੀ ਸੀ, ਲੋਕ ਸਭਾ ਅੱਜ ਤੱਕ ਨਹੀਂ ਗਈ?
ਸਭ ਤੋਂ ਪਹਿਲਾਂ ਰਾਜਪੁਰੇ ਦੇ ਵਿੱਚ ਪੁਲ ਬਣ ਰਿਹਾ ਰੇਲਵੇ ਦੇ ਉੱਪਰ ਨੂੰ, ਉਹ ਬਣ ਨਹੀਂ ਰਿਹਾ, ਜਿਹਦੇ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ।
ਹੂੰ
ਬਣ ਜਾਣਾ ਚਾਹੀਦਾ ਟਾਈਮਲੀ। ਜੇਕਰ ਕੰਮ ਹੁੰਦਾ ਤਾਂ ਉੱਥੇ ਮਤਲਬ ਟ੍ਰੈਫਿਕ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਜਾਮ ਵਗੈਰਾ ਨਹੀਂ ਲੱਗੇਗਾ।
ਹੂੰ ਹੂੰ
ਅਤੇ ਹੋ ਸਕਦਾ ਕਿ ਆਪਾਂ ਇੱਕ ਪੁਲ ਉੱਧਰੋਂ ਵੀ ਬਣਾ ਸਕਦੇ ਆ, ਚੰਡੀਗੜ੍ਹ ਤੋਂ ਮ ਜਿਹੜਾ ਰਸਤਾ ਕੱਟਦਾ ਰਾਜਪੁਰੇ ਤੋਂ ਪਟਿਆਲੇ ਨੂੰ, ਅਤੇ ਉੱਥੇ ਜਾ ਕੇ ਫਿਰ ਦੁਬਾਰੇ ਫਿਰ ਜਾਮ ਬਹੁਤ ਲੱਗਦਾ, ਅਤੇ ਉੱਥੇ ਵੀ ਆਪਾਂ ਥੋੜ੍ਹਾ ਕੰਮ ਕਰਨ ਦੀ ਲੋੜ ਹੈਗੀ ਆ, ਲਾਈਟਾਂ ਵਗੈਰਾ ਲੱਗਣੀਆਂ ਚਾਹੀਦੀਆਂ।
ਹੂੰ ਜੀ ਜੀ ਹੂੰ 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 ਮਤਲਬ ਤੁਸੀਂ ਕਹਿ ਰਹੇ ਹੋ ਕਿ ਮੇਨ ਹਾਈਵੇ ਦੇ ਕੰਮ ਜਿਹੜੇ ਨੇ ਉਹ ਹਾਲੇ ਤੱਕ ਪੈਂਡਿੰਗ ਪਏ ਨੇ, ਜਿਹੜੇ ਨਹੀਂ ਹੋ ਸਕੇ। ਪਰ ਕਦੀ ਕੋਈ ਸੋਚਿਆ ਕਿ ਕਿਹੜਾ ਕੋਈ ਸਮਾਂ ਇਦਾਂ ਦਾ ਰਿਹਾ ਹੋਵੇ, ਕੋਈ ਸਾਂਸਦ ਇਦਾਂ ਦਾ ਰਿਹਾ ਹੋਵੇ, ਕੋਈ ਪਾਰਟੀ ਇਦਾਂ ਰਹੀ ਹੋਵੇ ਜਿਹਨੇ ਕੰਮ ਕੀਤੇ ਹੋਣ ਜਾਂ ਫਿਰ ਸ਼ੁਰੂਆਤ ਕੀਤੀ ਹੋਵੇ, ਕੋਈ ਇਦਾਂ ਹੀ ਰਹੀ ਅੱਜ ਤੱਕ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ
ਮਤਲਬ ਜਿੱਦਾਂ ਕਿ ਹੌਲੀ ਹੌਲੀ ਕੰਮ ਹੁੰਦੇ ਰਹੇ ਆ ਸਾਰੇ, ਜ਼ਿਆਦਾ ਕੋਈ ਪਾਰਟੀਕੂਲਰ ਪਾਰਟੀ ਦਾ ਮੈਂ ਹੈ ਨਹੀਂ ਕਿਸੇ ਦਾ।
ਹੂੰ ਹੂੰ ਮਤਲਬ ਕੋਈ ਇਦਾਂ ਦਾ ਸਾਂਸਦ ਨਹੀਂ ਟੱਕਰਿਆ ਇਦਾਂ ਜਿਹੜਾ ਕਹੇ ਕਿ ਹਾਂ ਵੀ ਮੈਂ ਕੰਮ ਕਰਾ ਕੇ ਆਉਂਗਾ?
ਹਾਂ, ਕੰਮ ਕਰਾ ਕੇ ਆਏ, ਬਸ ਹੌਲੀ ਹੌਲੀ ਕੰਮ ਕਰਦੇ ਰਹੇ ਆ।
ਹੂੰ ਹੂੰ ਠੀਕ ਹੈ। ਸੋ ਬਾਈ, ਤੁਹਾਡਾ ਨਾਮ ਕੀ ਹੈ ਜੀ?
ਰਾਹੁਲ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ ਰਵੀ?
ਮੈਂ ਪਟਿਆਲੇ ਦੇ ਸ਼ਹਿਰ ਤੋਂ ਹੀ ਹਾਂ।
ਪਟਿਆਲੇ ਸ਼ਹਿਰ ਤੋਂ।
ਹੂੰ।
ਤੁਹਾਡਾ ਵੀ ਤੁਹਾਡੀ ਸੀਟ ਵੀ ਕਾਫੀ ਹੌਟ ਸੀਟ ਮੰਨੀ ਜਾ ਰਹੀ ਹੈ। ਉਸ ਕਾਰਨ ਸਭ ਤੋਂ ਵੱਡਾ ਹੀ ਹੈ, ਕਹਿੰਦੇ ਕਿ ਮੁੱਦੇ ਬਹੁਤ ਨੇ, ਪਰ ਪਟਿਆਲੇ ਤੁਸੀਂ ਰਹਿੰਦੇ ਹੋ, ਅਸਲ ਮੁੱਦੇ ਸਮਝਦੇ ਕਿਉਂ ਕਿ ਮੁੱਦੇ ਹੈ ਕੀ ਕੀ ਨੇ?
ਪਰ ਮੁੱਦੇ ਤਾਂ ਬੇਸਿਕਲੀ ਮੁੱਦੇ ਤਾਂ ਬਹੁਤ ਨੇ ਵੀਰੇ, ਹੁਣ ਨਵਾਂ ਬੱਸ ਸਟੈਂਡ ਸ਼ਿਫਟ ਹੋ ਗਿਆ, ਪੁਰਾਣਾ ਬੱਸ ਸਟੈਂਡ ਸੀਗਾ, ਟ੍ਰੈਫਿਕ ਘੱਟ ਗਈ, ਵਧੀਆ ਕੀਤਾ, ਮੇਰੇ ਅਕੋਰਡਿੰਗ ਤਾਂ ਠੀਕ ਹੀ ਹੋਇਆ।
ਹੂੰ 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 ਹੂੰ
ਮੈਂ ਵੀ ਆਉਂਦਾ ਪਰ ਟਾਈਮ ਤਾਂ ਲੱਗਦਾ, ਟਾਈਮ ਦੇ ਅਕੋਰਡਿੰਗ ਚੇਂਜਿਸ ਵੀ ਆਉਣੇ ਚਾਹੀਦੇ ਨੇ।
ਹੂੰ
ਪਰ ਯਾਰ ਮੇਰੀ ਵੋਟ ਤਾਂ ਵੈਸੇ ਝਾੜੂ ਨੂੰ ਹੀ ਜਾਊਗੀ।
ਹਾਂ ਅੱਛਾ।
ਹਾਂ, ਕਿਉਂਕਿ ਮਤਲਬ ਪਝੱਤਰ ਸਾਲਾਂ ਦੇ ਵਿੱਚ ਜਨਰਲ ਵਰਗ ਨੂੰ ਕਿਸੇ ਨੇ ਕੁਛ ਦਿੱਤਾ ਵੀ ਤਾਂ ਨਹੀਂ।
ਹੂੰ
ਸਾਡਾ ਹੁਣ ਆਜ਼ਾਦੀ ਸਰਕਾਰ ਆਈ ਆ, ਪਰ ਅਸੀਂ ਅਫੋਰਡ ਵੀ ਕਰ ਸਕਦੇ ਹਾਂ, ਨੋ ਡਾਊਟ ਮੈਂ ਅਫੋਰਡ ਵੀ ਕਰ ਸਕਦਾ, ਬਿੱਲ ਵੀ ਇਲੈਕਟ੍ਰੀਸਿਟੀ ਭਰ ਸਕਦੇ ਹਾਂ, ਪਰ ਮੈਨੂੰ ਭਗਵੰਤ ਮਾਨ ਸਿੰਘ ਸਾਹਿਬ ਦੀ ਸਰਕਾਰ ਬਹੁਤ ਵਧੀਆ ਲੱਗੀ।
ਹੂੰ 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 ਹੂੰ
ਸਾਡੇ ਵਰਗ ਦੇ ਬਿੱਲ ਵੀ ਤਾਂ ਮਾਫ ਹੋਏ ਨੇ, ਕੰਮ ਵਧੀਆ ਕਰ ਰਿਹਾ ਯਾਰ ਭਗਵੰਤ ਮਾਨ।
ਹੂੰ
ਮੇਰੀ ਵੋਟ ਤਾਂ ਝਾੜੂ ਨੂੰ ਹੈ ਬਾਈ।
ਠੀਕ ਹੈ। ਤੇ ਇੱਕ ਅਸਲ ਹੋਰ ਕੋਈ ਇਸ ਤੋਂ ਇਲਾਵਾ ਮੁੱਦਾ, ਚਲੋ ਇਹ ਤਾਂ ਇੱਕ ਮੁੱਦਾ ਹੋ ਗਿਆ, ਕਹਿੰਦੇ ਬਿਜਲੀ ਸਸਤੀ ਹੋ ਗਈ, ਬਿਜਲੀ ਫ੍ਰੀ ਹੋ ਗਈ, ਉਹ ਹੋ ਗਿਆ। ਉਸ ਤੋਂ ਇਲਾਵਾ ਕੀ ਅਜਿਹੇ ਮੁੱਦੇ ਨੇ ਜੋ ਕਿ ਕਿਉਂਕਿ ਕਿਉਂਕਿ ਇਹ ਜਿਹੜੀਆਂ ਵੋਟਾਂ ਪੈਣੀਆਂ ਨੇ, ਇਸ ਦੀ ਆਵਾਜ਼ ਕੇਂਦਰ ਤੱਕ ਜਾਣੀ ਹੈ?
ਨੋ ਡਾਊਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਵਧੀਆ ਕੰਮ ਕਰ ਰਿਹਾ, ਉਹ 'ਚ ਫੈਸਲੇ ਲੈਣ ਦੀ ਤਾਕਤ ਆ ਇੱਕ।
ਹੂੰ
ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਉਹਨੇ, ਠੀਕ ਹੈ, ਰਾਮ ਮੰਦਿਰ ਬਣਾਇਆ, ਮੁੱਦਾ ਹੀ ਖਤਮ ਕਰਤਾ, ਨੋ ਡਾਊਟ।
ਹੂੰ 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 ਹੂੰ
ਪਰ ਵੈਸੇ ਕੇਂਦਰ ਦੇ ਵਿੱਚ ਤਾਂ ਮੈਨੂੰ ਲੱਗਦਾ ਨਰਿੰਦਰ ਮੋਦੀ ਆਊਗਾ ਬਾਈ, ਮੈਨੂੰ ਲੱਗਦਾ, ਮੇਰੇ ਵਿਊਜ਼ ਨੇ।
ਹੂੰ ਹੂੰ ਠੀਕ ਹੈ।
ਹੂੰ ਵੈਸੇ ਭਗਵੰਤ ਮਾਨ ਵੀ ਵਧੀਆ ਕੰਮ ਕਰ ਰਿਹਾ, ਨੋ ਡਾਊਟ।
ਹੂੰ ਠੀਕ ਹੈ। ਤੇ ਕਹਿ ਰਹੇ ਨੇ ਕਿ ਸਰਕਾਰ ਵੀ ਵਧੀਆ ਕੰਮ ਕਰ ਰਹੀ ਹੈ ਔਰ ਅੱਗੇ ਵੀ ਚੱਲਾਂਗੇ, ਅੱਗੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇੱਥੇ ਬੈਠੇ ਹੋਏ ਨੇ, ਬਹੁਤ ਸਾਰੇ ਵਰਗ ਦੇ ਲੋਕ ਇੱਥੇ ਬੈਠੇ ਹੋਏ ਨੇ ਔਰ ਕਹਿੰਦੇ ਨੇ ਕੀ ਕਹਿੰਦੀ ਹੈ ਜਨਤਾ, ਸੋ ਜਨਤਾ ਕੀ ਕਹਿੰਦੀ ਹੈ ਅਸੀਂ ਜ਼ਰੂਰ ਪੁੱਛਾਂਗੇ, ਮਹਿਲਾਵਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਮੈਡਮ, ਕੀ ਨਾਂ ਜੀ ਤੁਹਾਡਾ?
ਬਬੀਤਾ ਸਰ।
ਬਬੀਤਾ ਜੀ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਧੂਰੀ ਤੋਂ ਸਰ।
ਧੂਰੀ ਤੋਂ ਹੋ।
ਹਾਂਜੀ
ਔਰ ਕਿੱਦਾਂ ਦੇਖੀਏ ਕਿ ਐਤਕੀ ਜਿਹੜੀਆਂ ਲੋਕ ਸਭਾ ਚੋਣਾਂ ਆ ਗਈਆਂ ਨੇ, ਉਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕੀ ਸਮਝਦੇ ਹੋ ਕਿ ਮੁੱਦੇ ਕਿਹੜੇ ਨੇ ਖਾਸ ਕਰਕੇ ਜਿਹੜੇ ਕੇਂਦਰ ਦੇ ਵਿੱਚ ਚੱਕੇ ਜਾਣੇ ਚਾਹੀਦੇ ਨੇ ਜੋ ਕਿ ਹਾਲੇ ਤੱਕ ਨਹੀਂ ਪਹੁੰਚੇ?
ਸਰ, ਡਿਵੈਲਪਮੈਂਟ ਜਿਹੜੀ ਹੈ ਹਜੇ ਤੱਕ ਸਰਕਾਰ ਅੰਡਰ ਪ੍ਰੋਸੈਸ ਹੈ, ਮਤਲਬ ਪ੍ਰੋਪਰ ਟਾਈਮ ਨਹੀਂ ਮਿਲਿਆ ਸਰਕਾਰ ਨੂੰ ਕੰਮ ਕਰਨ ਦਾ।
ਹੂੰ ਹੂੰ
ਅਦਰਵਾਈਜ਼ ਟਾਈਮ ਮਿਲੇ ਤਾਂ ਸਰਕਾਰ ਕਰੂਗੀ, ਕਿਉਂਕਿ ਜੋ ਪਿਛਲੇ ਇੰਨੇ ਸਾਲਾਂ 'ਚ ਨਹੀਂ ਹੋਇਆ, ਬਹੁਤ ਸਾਰੇ ਚੇਂਜਸ ਹੋਏ ਹੈ, ਐਜੂਕੇਸ਼ਨ ਦੇ ਵਿੱਚ ਅਪਗ੍ਰੇਡੇਸ਼ਨ ਹੋਈ ਹੈ, ਸਕੂਲ ਆਫ ਐਮੀਨੈਂਸ ਆਇਆ, ਹਾਈਵੇਜ਼ ਤੇ ਕੰਮ ਕਰ ਰਹੀ ਹੈ ਸਰਕਾਰ, ਰੋਡਸ ਡਿਵੈਲਪਮੈਂਟ ਤੇ ਕਰ ਰਹੀ ਹੈ।
ਹੂੰ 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 ਹੂੰ
ਹੋਰ ਜਿਹੜੀ ਇਹ ਮਤਲਬ ਜਿਵੇਂ ਪੁਲਿਸ ਨੂੰ ਅਪਗ੍ਰੇਡ ਕੀਤਾ ਗਿਆ ਹੈ, ਨਵੀਆਂ ਗੱਡੀਆਂ ਵਗੈਰਾ ਦਿੱਤੀਆਂ ਗਈਆਂ, ਬਹੁਤ ਹੈ ਜੋ ਡਿਵੈਲਪਮੈਂਟ ਚੱਲ ਰਹੀ ਹੈ, ਬਟ ਹਾਲੇ ਸਰਕਾਰ ਨੂੰ ਟਾਈਮ ਚਾਹੀਦਾ ਹੈ।
ਹੂੰ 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 ਹੂੰ
ਪਹਿਲਾਂ ਵਾਲੀਆਂ ਸਰਕਾਰਾਂ ਨੂੰ ਆਪਾਂ ਦਸ ਦਸ ਸਾਲ ਦਿੱਤੇ ਨੇ, ਇਹਨਾਂ ਸਰਕਾਰਾਂ ਨੂੰ ਵੀ ਥੋੜਾ ਟਾਈਮ ਚਾਹੀਦਾ ਕੰਮ ਕਰਨ ਲਈ, ਕਿਉਂਕਿ ਸਰਕਾਰ ਨੂੰ ਤਾਂ ਹੋਰ ਪਾਸੇ ਉਲਝਾਈ ਫਿਰਦੇ ਨੇ ਹਲੇ।
ਹੂੰ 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 ਪਰ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਉਹ 'ਚ ਤਾਂ ਸਾਰੀ ਗੱਲ ਕੇਂਦਰ 'ਚ ਰੱਖੀ ਜਾਣੀ ਹੈ, ਤੇ ਕੇਂਦਰ 'ਚ ਕਿਹੜੇ ਕਿਹੜੇ ਮਸਲੇ ਪਹੁੰਚਣੇ ਚਾਹੀਦੇ ਨੇ? ਚਲੋ ਇਹ ਤਾਂ ਜਿਹੜੇ ਸਟੇਟ ਦੇ ਮਸਲੇ ਹੋ ਗਏ ਜਿਹੜੇ ਦੱਸੇ ਗਏ ਡਿਵੈਲਪਮੈਂਟ ਦੇ ਹੈਗੇ ਆ, ਕੇਂਦਰ ਦੇ ਮਸਲਿਆਂ ਨੂੰ ਕਿੱਦਾਂ ਸਮਝਦੇ ਹੋ?
ਸਰ, ਐਜੂਕੇਸ਼ਨ ਜਿਹੜੀ ਮੇਨ ਹੈ, ਅਗਰ ਆਪਾਂ ਐਜੂਕੇਸ਼ਨ ਵੱਲੋਂ ਡਿਵੈਲਪਮੈਂਟ ਕਰਾਂਗੇ, ਅਗਰ ਆਪਣੀ ਮਤਲਬ ਯੁਵਾ ਪੀੜ੍ਹੀ ਡਿਵੈਲਪਮੈਂਟ ਵੱਲ ਆਊਗੀ ਤਾਂ ਆਪਣੇ ਆਪ ਅੱਗੇ ਡਿਵੈਲਪਮੈਂਟ ਹੋਣੀ ਹੈ, ਕਿਉਂਕਿ ਅੱਜ ਬੱਚੇ ਜਿਹੜੇ ਨੇ ਆਇਲਸ ਕਰਦੇ ਨੇ, ਬਾਹਰ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪ੍ਰੋਪਰ ਐਜੂਕੇਸ਼ਨ ਨਹੀਂ ਮਿਲ ਰਹੀ ਇੱਥੇ, ਉਹਨਾਂ ਨੂੰ ਕੋਈ ਰਸਤਾ ਅੱਗੇ ਨਹੀਂ ਦਿਖਾਈ ਦਿੰਦਾ।
ਹੂੰ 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 ਹੂੰ
ਹੁਣ ਆਇਲਸ ਦਾ ਜਿੱਦਾਂ ਇਹਨਾਂ ਨੇ ਏਜ ਵਧਾਤੀ ਹੈ ਕਿ ਉਸ ਤੋਂ ਪਹਿਲਾਂ ਤੁਸੀਂ ਆਇਲਸ ਨਹੀਂ ਉਹ ਕਰ ਸਕਦੇ, ਤਾਂ ਇਹ ਇੱਕ ਬਹੁਤ ਵਧੀਆ ਰਾਹ ਸੀਗਾ ਸਰਕਾਰ ਦਾ, ਮਤਲਬ ਉਸ ਪਾਸੇ ਜਾਣ ਵਾਸਤੇ।
ਹੂੰ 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 ਠੀਕ ਹੈ, ਸੋ ਕਹਿ ਰਹੇ ਨੇ ਕਿ ਐਜੂਕੇਸ਼ਨ ਦਾ ਮੁੱਦਾ ਜਿਹੜਾ ਉਹ ਕੇਂਦਰ ਦੇ ਵਿੱਚ ਜ਼ਰੂਰ ਗੂੰਜਣਾ ਚਾਹੀਦਾ, ਲੰਬੇ ਸਮੇਂ ਤੋਂ ਨਹੀਂ ਗੂੰਜਿਆ ਔਰ ਉਸ ਨੂੰ ਲੈ ਕੇ ਜਿਹੜਾ ਹੈ ਅ, ਕਦਮ ਵੀ ਚੱਕੇ ਜਾਣੇ ਚਾਹੀਦੇ ਨੇ। ਅੱਗੇ ਵੀ ਜਾਵਾਂਗੇ ਜ਼ਰੂਰ, ਅ, ਲੋਕਾਂ ਨਾਲ ਇੱਥੇ ਗੱਲਬਾਤ ਕਰਾਂਗੇ, ਅ, ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਸੁਖਵਿੰਦਰ ਸਿੰਘ ਜੀ?
ਮੈਂ ਬਠਿੰਡੇ ਦਾ ਰਹਿਣ ਵਾਲਾ ਜੀ।
ਬਠਿੰਡੇ ਦੇ ਰਹਿਣ ਵਾਲੇ ਹੋ, ਬੜੀ ਹੌਟ ਸੀਟ ਹੈ ਤੁਹਾਡੇ ਵਾਲੇ ਪਾਸੇ ਦੀ ਵੀ। ਕੀ ਲੱਗਦਾ ਹੈ ਕਿ ਮੁੱਦੇ ਕਿਹੜੇ ਨੇ ਖਾਸ ਕਰਕੇ ਜਿਹੜੇ ਬ- ਕੇਂਦਰ ਦੇ ਵਿੱਚ ਚੱਕਣੇ ਇਸ ਵਕਤ ਬਹੁਤ ਜ਼ਰੂਰੀ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ ਔਰ ਵੋਟਾਂ ਤੁਸੀਂ ਸਾਰਿਆਂ ਨੇ ਜ਼ਰੂਰ ਪਾਉਣੀਆਂ?
ਜੀ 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 ਮੁੱਦੇ ਬਸ ਮੇਨ ਸ਼ਹਿਰ ਦੀ ਡਿਵੈਲਪਮੈਂਟ ਦਾ ਮੁੱਦਾ ਹੈਗਾ ਜੀ ਸਾਡੇ ਬਠਿੰਡੇ ਦਾ।
ਡਿਵੈਲਪਮੈਂਟ ਬਠਿੰਡੇ ਦੇ ਵਿੱਚ?
ਜੀ ਜੀ ਜੀ
ਜੀ, ਕਿਸ ਤਰੀਕੇ ਦੇ ਡਿਵੈਲਪਮੈਂਟ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਖਾਸ ਕਰ?
ਨਹੀਂ ਹੈ ਜੀ, ਕੁਛ ਹੋਰ ਇਨਫਰਾਸਟ੍ਰਕਚਰ ਨਹੀਂ ਹੈ।
ਹੂੰ। ਹੂੰ
ਜੀ, ਇਹ ਚੀਜ਼ਾਂ ਦੀ ਘਾਟ ਹੈ।
ਹੂੰ ਕੋਈ ਵੈਸੇ ਕੋਈ ਲੱਗਿਆ ਅੱਜ ਤੱਕ ਇੱਧਰ ਕੋਈ ਸਾਂਸਦ, ਖਾਸ ਕਰ ਬਠਿੰਡੇ ਹਲਕੇ ਦੀ ਗੱਲ ਕਰੀਏ, ਕੋਈ ਆਇਆ ਹੋਵੇ ਜਿਹਨੇ ਕੰਮ ਕਰਵਾਏ ਵੀ ਹੋਣ ਜਾਂ ਕੇਂਦਰ ਤੋਂ ਪੈਸਾ ਆਇਆ ਵੀ ਹੋਵੇ, ਕੰਮ ਲਗਵਾਇਆ ਵੀ ਹੋਵੇ?
ਨਹੀਂ, ਬਸ ਸਰ ਆਉਂਦੇ ਜਾਂਦੇ ਇਦਾਂ ਹੀ ਜਾਂਦੇ ਆ ਜੀ। ਬਸ ਅਕਾਲੀ ਦਲ ਨੇ ਥੋੜ੍ਹਾ ਬਹੁਤ ਕਰਵਾਇਆ ਡਿਵੈਲਪਮੈਂਟ ਜਿੰਨੀ ਹੈਗੀ ਹੈ, ਬਾਕੀ ਨਵੇਂ ਦੇਖਦੇ ਆ ਜਿੱਦਾਂ ਆਉਂਦੇ ਆ ਜੀ।
ਹੂੰ। ਹੂੰ
ਜੀ।
ਤੁਸੀਂ ਕਹਿ ਰਹੇ ਹੋ, ਤੁਸੀਂ ਪਾਰਟੀ ਦਾ ਵੀ ਨਾਂ ਲਿੱਤਾ, ਪਰ ਇਸ ਦੇ ਵਿੱਚ ਕਿੱਦਾਂ ਦੇਖੀਏ ਕਿ ਹੁਣ ਹੋਰ ਕਿਹੜੇ ਕਿਹੜੇ ਮੁੱਦੇ ਨੇ, ਕਿਉਂਕਿ ਔਰ ਵੱਡੀ ਗੱਲ ਇਹਦੇ ਵਿੱਚ ਇਹ ਆਉਂਦੀ ਕਿ ਵੋਟ ਐਤਕੀ ਫਿਰ ਪਊਗੀ ਕਿਹਨੂੰ, ਕਿਉਂਕਿ ਤੁਸੀਂ ਮੁੱਦੇ ਵੀ ਗਿਣਾ ਰਹੇ ਹੋ, ਤੁਸੀਂ ਗਿਣਾ ਵੀ ਦਿੱਤਾ ਕਿ ਇਹਨਾਂ ਨੇ ਕੰਮ ਵੀ ਕੀਤੇ ਆ, ਪਰ ਵੋਟ ਫਿਰ ਕੀ ਕੰਮਾਂ ਨੂੰ ਪਊਗੀ, ਚਿਹਰੇ ਨੂੰ ਪਊਗੀ ਜਾਂ ਫਿਰ ਕਹਿ ਲਈਏ ਕਿ ਪਾਰਟੀ ਦਾ ਦੇਖ ਕੇ ਨਿਸ਼ਾਨ ਪਊਗੀ ਐਤਕੀ?
ਮੈਂ ਅਕੋਰਡਿੰਗ ਟੂ ਮੀ ਪਾਰਟੀ ਨੂੰ ਹੀ ਪਊਗੀ ਜੀ।
ਹੂੰ।
ਜੀ।
ਪਾਰਟੀ ਨੂੰ ਦੇਖ ਕੇ
ਜੀ ਜੀ ਹਾਂ ਜੀ, ਜਿੱਦਾਂ ਅੱਗੇ ਮੰਨ ਲਓ ਆਪਾਂ ਵਿਧਾਨ ਸਭਾ 'ਚ ਦੇਖਿਆ ਹੁਣ ਜਾਂ ਫਿਰ ਹੋਇਆ, ਮੈਨੂੰ ਇਹੀ ਲੱਗਦਾ ਉਵੇਂ ਹੋਊਗਾ ਜੀ।
ਹੂੰ। ਸੋ ਵੋਟ ਪਾਰਟੀ ਨੂੰ ਦੇਖ ਕੇ ਪਾਏਗੀ।
ਜੀ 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 ਜੀ।
ਠੀਕ ਹੈ, ਸੋ ਬਠਿੰਡੇ ਦੇ ਲੋਕ ਤੁਸੀਂ ਦੇਖ ਰਹੇ ਹੋ ਕਿ ਬਠਿੰਡੇ ਦੇ ਲੋਕ ਵੀ ਇਸ ਬੱਸ 'ਚ ਮੌਜੂਦ ਨੇ, ਕਹਿ ਰਹੇ ਨੇ ਕਿ ਪਾਰਟੀ ਨੂੰ ਵੋਟ ਪਏਗੀ। ਬਾਈ ਜੀ ਕੀ ਨਾਂ ਜੀ ਤੁਹਾਡਾ? ਨਾਮ ਤਾਂ ਦੱਸੋ।
ਅਜੇ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ ਜੀ? ਜੀ ਪਟਿਆਲੇ ਸ਼ਹਿਰ ਦੇ ਰਹਿਣ ਵਾਲੇ ਹੋ, ਮਹਾਰਾਜਿਆਂ ਦੇ ਸ਼ਹਿਰ ਦੇ ਹੋ।
ਮੈਂ ਪਟਿਆਲੇ ਜੀ।
ਕਈ ਮੁੱਦੇ ਦੇਖਦੇ ਹੋ ਮਹਾਰਾਜਿਆਂ ਦੇ, ਕਹਿੰਦੇ ਮਹਾਰਾਜੇ ਹੀ ਰਹਿ ਗਏ ਕਿ ਮੁੱਦੇ ਵੀ ਹੈਗੇ ਨੇ ਉੱਥੇ?
ਕੁਛ ਨਹੀਂ ਹੈ ਜੀ ਉੱਥੇ, ਬਸ ਇਹਨਾਂ ਪਾਣੀ ਆ ਗਿਆ ਸਾਡੇ ਉੱਥੇ, ਕੁਛ ਕੋਈ ਸਰਕਾਰ ਨਹੀਂ ਖੜੀ, ਕੋਈ ਕੁਛ ਨਹੀਂ ਖੜਾ, ਕਿਸੇ ਨੇ ਕੁਛ ਨਹੀਂ ਕਰਿਆ। ਜੋ ਸਰਦਾਰ ਸਿੱਖ ਕੌਮ ਨੇ ਕਰਿਆ ਨਾ, ਗੁਰਦੁਆਰੇ ਵਾਲਿਆਂ ਨੇ ਕਰਿਆ, ਬੰਦੇ ਨੇ ਆਪਣੇ ਪੱਲੇ ਪੈਸੇ ਲਾ ਕੇ ਸਾਡੀ ਹੈਲਪ ਕੀਤੀ, ਉਹਨਾਂ ਨੇ ਸਾਨੂੰ ਰੋਟੀ ਖਵਾਈ। ਕੋਈ ਸਰਕਾਰ ਨਹੀਂ ਆਈ, ਕੋਈ ਕਾਂਗਰਸ ਦਾ ਬੰਦਾ ਨਹੀਂ, ਕੋਈ ਝਾੜੂ ਵਾਲਾ ਨਹੀਂ, ਕੋਈ ਮੋਦੀ ਵਾਲਾ ਕੋਈ ਬੰਦਾ ਨਹੀਂ ਆਇਆ। ਜੋ ਗੁਰਦੁਆਰਾ ਨੇ ਆਪਣੇ ਪੱਲੇ ਪੈਸੇ ਇਕੱਠੇ ਕਰਕੇ ਸਰਦਾਰਾਂ ਲੋਕਾਂ ਨੇ ਸਾਨੂੰ ਰੋਟੀ ਪਾਣੀ ਲੰਗਰ, ਤਿੰਨ ਦਿਨ ਅਸੀਂ ਕੋਠੇ ਤੇ ਟੰਗੇ ਰਹੇ।
ਮੈਂ ਤੁਸੀਂ ਬਾੜ ਦੇ ਵਿੱਚ ਤਰਾਸ ਰਹੇ ਹੋ ਜਿਹੜਾ ਹੜ੍ਹ ਦਾ ਸਮਾਂ ਆਇਆ ਸੀ।
ਹਾਂ ਬਿਲਕੁਲ ਜੀ ਬਿਲਕੁਲ, ਸਾਡੀ ਕੋਈ ਕਿਸੇ ਨੇ ਹੈਲਪ, ਸਰਕਾਰ ਨੇ ਕੋਈ ਹੈਲਪ ਨਹੀਂ ਕਰੀ, ਜੋ ਸਰਦਾਰ ਸਿੱਖ ਸਿੱਖ ਕੌਮ ਨੇ ਹੈਲਪ ਕੀਤੀ, ਅਸੀਂ ਉਹਨੂੰ ਸਲਾਮ ਕਰਦੇ, ਸਲੂਟ ਕਰਦਾ। ਬਾਕੀ
ਪਰ ਕੀ ਲੱਗਦਾ ਫਿਰ ਜੇ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਮਦਦ ਨਹੀਂ ਕਰਦੀਆਂ, ਕੁਝ ਨਹੀਂ ਕਰਦੀਆਂ, ਹੁਣ ਤੁਹਾਡੀ ਤਾਂ ਵੈਸੇ ਆਵਾਜ਼ ਚੱਕਣ ਦਾ ਸਮਾਂ ਆ ਗਿਆ, ਵੋਟ ਹੀ ਤੁਹਾਡੀ ਆਵਾਜ਼ ਹੈਗੀ ਹੈ, ਫਿਰ ਐਤਕੀ ਵੋਟ ਕਿਸ ਤਰੀਕੇ ਨਾਲ ਪਊਗੀ? ਕਿ ਕੰਮਾਂ ਨੂੰ ਦੇਖ ਕੇ ਪਊਗੀ, ਪਾਰਟੀਆਂ ਨੂੰ ਦੇਖ ਕੇ ਪਊਗੀ, ਚਿਹਰਿਆਂ ਨੂੰ ਦੇਖ ਕੇ ਪਊਗੀ?
ਪਾਰਟੀ ਤਾਂ ਆਈ ਨਹੀਂ ਜੀ, ਕੋਈ ਪਾਰਟੀ ਤਾਂ ਆਈ ਨਹੀਂ ਕੋਈ ਵੀ।
ਹਾਂ,
ਅੱਜ ਤਾਂ ਬਸ ਨਾ ਹੱਥ ਖੜੇ ਆ ਵੀ ਕਿਸੇ ਨੂੰ ਨਹੀਂ ਪਾਉਣੀ, ਲੋੜ ਹੀ ਨਹੀਂ ਪਾਉਣ ਦੀ।
ਬਸ।
ਹੱਥ ਖੜੇ ਕਰ ਦਿੱਤੇ ਨੇ। ਵੋਟ ਪਾਓਗੇ ਵੈਸੇ?
ਨਾ ਨਹੀਂ, ਮੈਂ ਨਹੀਂ ਪਾਉਂਗਾ ਜੀ।
ਵਜ- ਵੈਸੇ ਵੋਟ ਤਾਂ ਕਹਿੰਦੇ ਪਾਣੀ ਚਾਹੀਦੀ ਹੈ, ਬਹੁਤ ਔਖਾ ਹੱਕ ਮਿਲਿਆ ਸਾਨੂੰ ਵੋਟ ਪਾਉਣ ਦਾ।
ਪਾਣ ਤਾਂ ਮਿਲਿਆ ਤਾਂ ਹੈ ਜੀ, ਪਰ ਜਿਸ ਹਿਸਾਬ ਨਾਲ ਸਾਡੇ ਸਾਡੇ ਤੇ ਮੁਸੀਬਤ ਪਈ ਹੈ ਸਾਡੇ ਤੇ, ਤੁਸੀਂ ਉੱਥੇ ਆ ਕੇ ਦੇਖਦੇ ਮਹਾਰਾਜ, ਸਾਰਾ ਫਰਨੀਚਰ, ਹਾਂਜੀ, ਫਰਨੀਚਰ ਨਹੀਂ, ਲੋ- ਲੋਕਾਂ ਨੂੰ ਰੋਟੀ ਨਹੀਂ ਮਿਲ ਰਹੀ ਸੀ, ਇਹਦਾ ਭੁੱਖੇ ਮਰ ਰਹੇ ਸੀਗੇ, ਪਾਣੀ ਤੋਂ ਵੀ ਤਰਸੇ ਪਏ ਸੀ।
ਜੀ, ਇਹ ਦੇਖਿਆ ਅਸੀਂ ਬਿਲਕੁਲ ਦੇਖਿਆ ਉਸ ਸਮਾਂ ਦੇ ਵਿੱਚ। ਹੂੰ ਹੂੰ
ਬਸ ਇਹ ਸਰਦਾਰਾਂ ਦਾ ਸ਼ੁਕਰੀਆ, ਸਿੱਖ ਕੌਮ ਦਾ ਸ਼ੁਕਰਗੁਜ਼ਾਰ ਹੈ, ਪਾਣੀ ਰੋਟੀ ਉਹਨਾਂ ਨੇ ਸਾਨੂੰ ਉੱਥੇ ਪਹੁੰਚਾਇਆ, ਚਾਹੇ ਜਿਸ ਤਰ੍ਹਾਂ ਮਰਜ਼ੀ ਪਹੁੰਚਾਇਆ ਉਹਨਾਂ ਨੇ ਵਿਚਾਰਿਆਂ ਨੇ, ਪੈਦਲ ਆਏ, ਪਾਣੀ ਜੇ ਲਿਫਾਫੇ ਬਣਾ ਕੇ ਬ੍ਰੈਡ, ਦੁੱਧ, ਹਰੇਕ ਚੀਜ਼ ਉਹਨਾਂ ਨੇ ਸਾਨੂੰ ਦਿੱਤਾ।
ਹੂੰ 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 ਠੀਕ ਹੈ। ਸੋ ਕਹਿ ਰਹੇ ਨੇ ਕਿ ਅ, ਸਰਕਾਰਾਂ ਕਹਿੰਦੇ ਨਹੀਂ ਪਹੁੰਚੀਆਂ, ਕਿਤੇ ਨਾ ਕਿਤੇ ਨਿਰਾਸ਼ ਜਿਹੜੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਹ ਵੀ ਕਹਿ ਰਹੇ ਨੇ ਕਹਿੰਦੇ ਵੋਟ ਨਹੀਂ ਪਾਉਣਗੇ, ਬਟ ਅਸੀਂ ਤੁਹਾਨੂੰ ਜ਼ਰੂਰ ਦਰਖਾਸਤ ਕਰਾਂਗੇ, ਅਸੀਂ ਬਾਈ ਜੀ ਨੂੰ ਵੀ ਜ਼ਰੂਰ ਕਵਾਂਗੇ ਵੋਟ ਜ਼ਰੂਰ ਪਾਓ, ਕਿਉਂਕਿ ਇੱਕ ਬਹੁਤ ਔਖਾ ਹੱਕ ਜਿਹੜਾ ਮਿਲਿਆ ਔਰ ਇਹੀ ਇੱਕ ਆਵਾਜ਼ ਜਿਹੜੀ ਹੈਗੀ ਹੈ ਜੋ ਤੁਹਾਡੀ ਬੁਲੰਦ ਕਰ ਸਕਦੀ ਹੈ। ਇੱਧਰ ਇੱਕ ਬਾਈ ਜੀ ਬੈਠੇ ਨੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚਮਕੌਰ ਸਿੰਘ ਹੈ ਸਰ।
ਚਮਕੌਰ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਜਾਖਲ ਤੋਂ ਰਹਿਣ ਵਾਲਾ ਗਾ।
ਜਾਖਲ ਤੋਂ।
ਹਾਂਜੀ
ਸੋ ਕਿੱਦਾਂ ਦੇਖਦੇ ਹੋ ਔਰ ਹਲਕਾ ਕਿਹੜਾ ਪੈਂਦਾ ਤੁਹਾਡਾ ਵੈਸੇ?
ਸਰ, ਮੈਨੂੰ ਸਰਸਾ ਪੈਂਦਾ ਗਾ।
ਸਿਰਸਾ ਹਲਕਾ ਪੈਂਦਾ ਹੈ।
ਹਾਂਜੀ
ਔਰ ਕਿੱਦਾਂ ਦੇਖਦੇ ਹੋ ਕਿ ਕਿ ਵੋਟਾਂ ਕਿਸ ਤਰੀਕੇ ਨਾਲ ਪੈਣਗੀਆਂ, ਕਿਉਂਕਿ ਤੁਹਾਡੇ ਸਿਰਸੇ ਵਾਲੇ ਪਾਸੇ ਵੀ ਕਹਿੰਦੇ ਨਾ ਰੁਝਾਨ ਕਈ ਵਾਰੀ ਤਾਂ ਥਾਂ ਹੁੰਦੇ ਹੀ ਰਹਿੰਦੇ ਆ, ਹਨਾ, ਪਰ ਮੁੱਦੇ ਸਭ ਤੋਂ ਪਹਿਲੇ ਉੱਥੇ ਦੇ ਕੀ ਨੇ ਜਿਹੜੇ ਸਭ ਤੋਂ ਅਹਿਮ ਮੁੱਦੇ ਨੇ ਜਿਹੜੇ ਅੱਜ ਤੱਕ ਕੇਂਦਰ 'ਚ ਨਹੀਂ ਪਹੁੰਚੇ?
ਸਰ, ਪਾਰਟੀ ਐਤਕੀ ਸਾਰੀਆਂ ਬੇਕਾਰ ਕੰਮ ਕਰ ਰਹੀਆਂ, ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੀਆਂ ਨੇ।
ਹੂੰ
ਕੋਈ ਵੀ ਪਾਰਟੀ ਸਰ ਕੋਈ ਵੀ ਨਾ ਹੈਲਥ ਸੈਕਟਰ ਬਾਰੇ ਨਹੀਂ ਗੱਲ ਕਰ ਰਹੀ। ਆਪਣੇ ਹਰਿਆਣੇ Punjab ਲਵੇ ਇਕੱਲਾ ਪੀਜੀਆਈ ਹੈ।
ਹੂੰ ਜੀ।
ਠੀਕ ਹੈ ਸਰ, ਅਸੀਂ ਆਉਣੇ ਆ ਸਵੇਰੇ ਚਾਰ ਵਜੇ ਤੇ ਲਾਈਨ 'ਚ ਲੱਗ ਕੇ ਲੱਗਦੇ ਹੈਗੇ, ਕੋਈ ਇੱਕ ਪੀਜੀਆਈ ਤੱਕ ਨਹੀਂ ਬਣਾ ਸਕੇ।
ਹੂੰ ਹੂੰ
ਸਾਰਿਆਂ ਨੂੰ ਮੈਂ ਅਸੀਂ ਮੰਦਿਰ ਬਣਾਤਾ ਜੀ, ਅਸੀਂ ਮਸਜਿਦ ਬਣਾਤਾ, ਅਸੀਂ ਇਹ ਹੈ, ਮਤਲਬ ਕੋਈ ਵੀ ਪਾਰਟੀ ਮੁੱਦੇ ਦੀ ਗੱਲ ਕਰ ਰਹੀ ਨਹੀਂ।
ਹੂੰ
ਹੈਲਥ ਸੈਕਟਰ ਔਰ ਐਜੂਕੇਸ਼ਨ ਬਾਰੇ ਕੋਈ ਵੀ ਪਾਰਟੀ ਨਹੀਂ ਬੋਲ ਰਹੀ।
ਹੂੰ
ਤੇ ਮੇਰੀ ਵੋਟ ਉਹਨੂੰ ਹੈ ਸਰ ਜਿਹਦੇ ਮੈਨੀਫੈਸਟੋ ਦੇ ਵਿੱਚ ਹੈਲਥ ਸੈਕਟਰ ਉੱਤੇ ਖਾਸ ਕਰਕੇ ਲਿਖਿਆ ਹੋਊਗਾ ਵੀ ਅਸੀਂ ਹੈਲਥ ਸੈਕਟਰ ਉੱਤੇ ਧਿਆਨ ਦੇਵਾਂਗੇ। ਮੇਰੀ ਵਾਰ
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਿਹਤ ਸਹੂਲਤਾਂ ਤੇ ਜਿਹੜਾ ਸਭ ਤੋਂ ਜ਼ਿਆਦਾ ਧਿਆਨ ਦੇਗਾ ਵੋਟ ਉਹਨੂੰ ਪਏਗੀ ਹੈ।
ਜਿਵੇਂ ਜਿਵੇਂ ਹੁਣ ਬਾਦਲ ਸਾਹਿਬ ਨੇ, ਜਦੋਂ ਬਿਮਾਰ ਹੁੰਦੇ ਕਦੇ ਲੰਡਨ ਦਾਖਲ ਹੋ ਜਾਂਦੇ, ਕਦੇ ਫੋਰਟਿਸ ਹੋ ਜਾਂਦੇ, ਉਹ ਕਦੇ ਵੀ ਗੌਰਮੈਂਟ ਸੈਕਟਰ ਦੇ ਵਿੱਚ ਨਹੀਂ ਹੋਏ।
ਹੂੰ ਹੂੰ
ਇਹਦਾ ਮਤਲਬ ਸਾਨੂੰ ਮਰਨ ਵਾਸਤੇ ਰੱਖਿਆ ਹੋਇਆ ਇਹਨਾਂ ਨੇ।
ਹੂੰ
ਇਸ ਕਰਕੇ ਕੋਈ ਵੀ ਪਾਰਟੀ ਜੋ ਹੈਲਥ ਸੈਕਟਰ ਉੱਤੇ ਧਿਆਨ ਦੇਗੀ, ਉਹ ਕਹੇਗਾ ਵੀ ਮੈਂ ਇੱਥੇ ਏਮਸ ਲੈ ਕੇ ਆਊਂਗਾ ਆਪਣੇ ਹਲਕੇ ਦੇ ਵਿੱਚ ਜਾਂ ਪੀਜੀਆਈ ਵਰਗਾ ਸੈਕਟਰ ਲੈ ਕੇ ਆਊਗਾ, ਮੇਰੀ ਵੋਟ ਸਰ ਉਹਨੂੰ ਹੈਗਾ।
ਹੂੰ
ਅਗਰ ਕੋਈ ਕਹੇਗਾ ਮੰਦਿਰ ਮਸਜਿਦ, ਉਹਦੀ ਵੋਟ ਸਾਡੀ ਬਿਲਕੁਲ ਨਾ ਹੈਗਾ।
ਹੂੰ ਮਤਲਬ ਧਰਮ ਦੀ ਰਾਜਨੀਤੀ ਨੂੰ ਐਤਕੀ ਕੋਈ ਸਪੋਰਟ ਨਹੀਂ।
ਧਰਮ ਦੀ ਰਾਜਨੀਤੀ ਧਰਮ ਦੀ ਰਾਜਨੀਤੀ ਨੂੰ ਕੋਈ ਸਪੋਰਟ ਨਹੀਂ, ਇੱਕ ਫਰੀ ਵਾਲੀ ਰਾਜਨੀਤੀ ਨੂੰ ਕੋਈ ਸਪੋਰਟ ਨਹੀਂ ਸਰ।
ਹੂੰ ਠੀਕ ਹੈ।
ਬਿਲਕੁਲ ਹਾਂਜੀ, ਜੋ ਕਹੇਗਾ ਵੀ ਮੈਂ ਅਗਰ ਤੁਸੀਂ ਤੁਹਾਨੂੰ ਮੈਂ ਜੋਬ ਦੂੰਗਾ, ਇੰਡਸਟਰੀ ਲੈ ਕੇ ਆਊਗਾ, ਕਿਉਂਕਿ ਗੌਰਮੈਂਟ ਜੋਬ ਵੀ ਹਰੇਕ ਨੂੰ ਨਹੀਂ ਮਿਲ ਸਕਦੀ ਹੈਗੀ।
ਸੋ ਹੂੰ ਹੂੰ ਹੂੰ
ਜੋ ਜੋਬ ਦਿੰਦੀ ਉਹ ਇੰਡਸਟਰੀ ਦਿੰਦੀ ਹੈਗੀ।
ਹੂੰ ਹੂੰ
ਇੰਡਸਟਰੀ ਨੂੰ ਸਿਕਿਉਰ ਕਰੇ, ਜਿਵੇਂ ਇੰਡਸਟਰੀ ਲਾ ਤਾਂ ਦਿੰਦਾ ਅਗਲੇ ਨੂੰ, ਉਹਨੂੰ ਧਮਕੀਆਂ ਆਉਣੀਆਂ ਗੈਂਗਸਟਰਾਂ ਦੀ ਸ਼ੁਰੂ ਹੋ ਜਾਂਦੀਆਂ ਨੇਗੀਆਂ, ਉਹਦੀ ਸਿਕਿਉਰਿਟੀ ਦੇਵੇ ਸਰ ਬਿਲਕੁਲ।
ਹੂੰ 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 ਬਿਲਕੁਲ। ਹੂੰ
ਠੀਕ ਹੈ, ਉਹੀ ਆਪਾਂ ਨੂੰ ਆਪਣੀ ਬੇਰੁਜ਼ਗਾਰੀ ਦੂਰ ਕਰ ਸਕਦੀ ਹੈ। ਹੁਣ ਸਾਡੇ ਪਿੰਡ 'ਚ ਹੀ ਲਾ ਲਓ, ਬੱਚੇ ਕਾਫੀ ਜਦ ਬਾਹਰ ਭੱਗ ਗਏ, ਇੱਕ ਇੱਕ ਬੱਚੇ ਦਾ ਪੱਚੀ ਪੱਚੀ ਲੱਖ ਗਿਆ ਆਪਣਾ, ਪੱਚੀ ਪੱਚੀ ਲੱਖ ਕੈਨੇਡਾ ਕਿੰਨੇ ਜਣੇ ਰੋਜ਼ ਕਿੰਨੇ ਜ ਬੱਚੇ ਜਾਂਦੇ ਨੇਗੇ ਹਨਾ।
ਹੂੰ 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 ਬਿਲਕੁਲ ਬਿਲਕੁਲ।
ਉਹਨਾਂ ਨੂੰ ਸਿਰਫ ਇੰਡਸਟਰੀ ਰੋਕ ਸਕਦੀ ਹੈ ਸਰ। ਗੌਰਮੈਂਟ ਜੋਬ ਤਾਂ ਕਿੰਨੇ ਕੁ ਦੇ ਸਕਦਾ ਹੈ, ਕਿੰਨੇ ਤੁਹਾਨੂੰ ਵੀ ਪਤਾ ਕਿੰਨੇ ਕੁ ਸੈਕਟਰ 'ਚ ਹੈਗੇ ਨੇਗੇ, ਵੱਧ ਤੋਂ ਵੱਧ ਚਾਲੀ ਹਜ਼ਾਰ ਪੰਜਾਹ ਹਜ਼ਾਰ, ਲੇਕਿਨ ਬੱਚੇ ਤਾਂ ਆਪਣੇ ਕਾਫੀ ਨੇ ਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇਸ ਕਰਕੇ ਜੋ ਇੰਡਸਟਰੀ ਲੈ ਕੇ ਆਵੇ, ਹੈਲਥ ਸੈਕਟਰ ਉੱਤੇ ਧਿਆਨ ਦੇਵੇ, ਡਿਵੈਲਪਮੈਂਟ ਉੱਤੇ ਧਿਆਨ ਦੇਵੇ, ਸਰ ਮੇਰਾ ਵੋਟ ਉਹਨੂੰ।
ਹੂੰ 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 ਠੀਕ ਹੈ। ਸੋ ਕਹਿ ਰਹੇ ਨੇ ਕਿ ਬਹੁਤ ਵੱਡੇ ਮੁੱਦੇ, ਕਹਿੰਦੇ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣਾ ਪੈਣਾ ਹੈ ਤਾਂ ਉਸ ਦੇ ਲਈ ਮੌਕੇ ਸਰਕਾਰਾਂ ਨੂੰ ਬਣਾਉਣੇ ਪੈਣਗੇ, ਇੰਡਸਟਰੀਜ਼ ਬਣਾਉਣੀਆਂ ਪੈਣਗੀਆਂ ਤਾਂ ਜੋ ਜੌਬ ਦੇ ਮੌਕੇ ਮਿਲਣ, ਨੌਕਰੀਆਂ ਦੇ ਮੌਕੇ ਮਿਲਣ। ਇੱਧਰ ਵੀ ਇੱਕ ਮੈਡਮ ਬੈਠੇ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਸਰਬਪ੍ਰੀਤ ਕੌਰ।
ਕਿਹੜੇ ਕਿੱਥੇ ਰਹਿਣ ਵਾਲੇ ਹੋ ਸਰਪ੍ਰੀਤ ਤੁਸੀਂ?
Sir, Sangrur district.
Sangrur ਦੇ ਹੋ, ਸੰਗਰੂਰ ਤੁਹਾਡਾ ਹਲਕਾ ਪੈਂਦਾ ਹੈ। ਕਿੱਦਾਂ ਦੇਖਦੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨਾਂ ਹਲਕੇ ਦੇ ਮੁੱਦਿਆਂ ਨੂੰ? ਤੁਸੀਂ ਆਪ ਵੀ ਨੌਜਵਾਨ ਹੋ, ਕਿੱਦਾਂ ਦੇਖਦੇ ਹੋ ਇਹਨਾਂ ਮੁੱਦਿਆਂ ਨੂੰ? ਔਰ ਵੋਟ ਜਿਹੜੀ, ਕਿਉਂਕਿ ਬਹੁਤ ਔਖਾ ਹੱਕ ਮਿਲਿਆ ਹੋਇਆ ਵੋਟ ਦਾ, ਕਿਸ ਤਰੀਕੇ ਨਾਲ ਜਵਾਬ ਦਿੱਤਾ ਜਾਏਗਾ, ਕਿਹੜੇ ਮੁੱਦਿਆਂ ਤੇ ਵੋਟ ਪਏਗੀ?
ਸਰ, ਮੇਨ ਇਹੀ ਹੈ, ਸਾਰੀ ਪਨੀਰੀ ਬਾਹਰ ਜਾ ਰਹੀ ਹੈ। ਮੇਰਾ ਖੁਦ ਦਾ ਬ੍ਰਦਰ, ਇੱਕ ਬ੍ਰਦਰ ਆ, ਉਹਨੂੰ ਬਾਹਰ ਜਾਣਾ ਪੈ ਰਿਹਾ।
ਹੂੰ ਹੂੰ
ਕਿਉਂ? ਕਿਉਂਕਿ ਇੱਥੇ ਉਹਨੂੰ ਕੋਈ ਵੀ ਜੌਬ ਕੁਛ ਨਹੀਂ ਹੋਇਆ ਹੈਗਾ।
ਹੂੰ ਹੂੰ
ਬਹੁਤ ਟਰਾਈ ਕੀਤਾ ਉਹਨੇ, ਕੋਈ ਜੌਬ ਕੁਛ, ਮਤਲਬ ਰੋ- ਬੇਰੁਜ਼ਗਾਰੀ ਤਾਂ ਦੂਰ ਹੋਵੇ ਨਾ, ਇਹੀ ਮੇਨ ਹੈ।
ਹੂੰ ਹੂੰ
ਮੇਰੇ ਵੋਟ ਉਹਨੂੰ ਹੈ ਜੋ ਬੇਰੁਜ਼ਗਾਰੀ ਤੇ ਮੁੱਦੇ ਚੱਕੇ।
ਹੂੰ ਮਤਲਬ ਤੁਹਾਡੇ ਆਪਦੇ ਘਰ ਦਾ ਇੱਕ ਜਵਾਕ ਜਿਹੜਾ ਬਾਹਰ ਨੂੰ ਜਾ ਰਿਹਾ ਹੈ, ਕਿਉਂ? ਕਿਉਂਕਿ ਨੌਕਰੀ ਨਹੀਂ ਮਿਲੀ।
ਹਾਂਜੀ ਸਰ, ਮੇਰੀ ਜੌਬ ਇੱਥੇ ਚੰਡੀਗੜ੍ਹ ਲੱਗੀ ਹੈ।
ਹੂੰ
ਮੰਮੀ ਡੈਡੀ ਹੁਣ ਇਕੱਲੇ ਹੈ, ਉਹਨਾਂ ਦਾ ਕਿਆ ਕੀ- ਕੀ ਕਰਾਂਗੇ ਹੁਣ ਅਸੀਂ?
ਹੂੰ ਹੂੰ
ਮਤਲਬ ਇੱਕ ਇਹੋ ਜਿਹੀ ਸਿਚੁਏਸ਼ਨ ਆ ਰਹੀ ਹੈ, ਉਹ ਵੀ ਬਾਹਰ ਜਾਣ ਕਰੀ ਔਰ ਮੈਂ ਵੀ ਇੱਥੇ ਜੌਬ ਨਹੀਂ ਛੱਡ ਸਕਦੀ, ਤਾਂ ਮੰਮੀ ਡੈਡੀ ਉਹ ਬਾਅਦ ਚ ਹੁਣ ਉਹਨਾਂ ਦੀ ਕੌਣ ਦੇਖ ਰੇਖ ਕੀ ਕਰੇਗਾ?
ਹੂੰ ਹੂੰ
ਮਤਲਬ ਇਹ ਮੇਨ ਹੈ ਇਹੀ।
ਹੂੰ ਮਤਲਬ ਮਾਪਿਆਂ ਦੀ ਦੇਖ ਰੇਖ ਵੀ ਬੱਚਿਆਂ ਦਾ ਸਭ ਤੋਂ ਵੱਡਾ ਕੰਸਰਨ ਇਸ ਵੇਲੇ ਬਣਿਆ ਹੋਇਆ ਹੈ।
ਹੁਣ ਅਸੀਂ ਆਏ ਸੈਟਰਡੇ ਸੰਡੇ ਉੱਥੇ ਜਾ ਰਹੇ ਹਾਂ, ਸਾਡੀ ਵੀ ਪਰੇਸ਼ਾਨੀ ਆ ਔਰ ਮੰਮੀ ਡੈਡੀ ਇਕੱਲੇ ਰਹਿ ਰਹੇ ਆ, ਉਹ ਦੇਖੋ।
ਹੂੰ ਹੂੰ ਠੀਕ ਹੈ। ਸੋ ਫਿਰ ਕੀ ਲੱਗਦਾ ਕਿ ਐਤਕੀ ਜੇ ਮਤਲਬ ਖਾਸ ਕਰਕੇ ਜੇ ਨੌਜਵਾਨ, ਕਿਉਂਕਿ ਨੌਜਵਾਨ ਬਹੁਤ ਵੱਡੀ ਤਾਕਤ ਰੱਖਦੇ ਆ ਵੋਟਾਂ ਦੇ ਵਿੱਚ, ਭਾਵੇਂ ਕੋਈ ਵੀ ਤਖਤਾ ਪਲਟ ਕਰਨਾ ਹੋਵੇ, ਐਤਕੀ ਫਿਰ ਨੌਜਵਾਨ ਕਿੱਧਰ ਨੂੰ ਰੁਝਾਨ ਦੇਗਾ, ਕਿਸ ਤਰੀਕੇ ਨਾਲ ਰੁਝਾਨ ਦੇਗਾ, ਕਿਹੜੇ ਮੌਕੇ ਲੱਭੇਗਾ ਨੌਜਵਾਨ?
ਸਰ, ਇਹ ਹੈ ਵੀ ਫ੍ਰੀ ਸਰਵਿਸ ਇਹ ਨਹੀਂ ਚਾਹੀਦੀ, ਰੋਜ਼ਗਾਰੀ ਚਾਹੀਦੀ ਹੈ ਔਰ ਕੰਮ ਦੇ ਮੌਕੇ ਵੱਧ ਹੋਣ, ਇਹੀ ਹੈ ਉਸੇ ਨੂੰ ਵੋਟ ਹੈ।
ਹੂੰ ਹੂੰ ਮਤਲਬ ਫ੍ਰੀ ਫੀਸ ਨਹੀਂ ਚਾਹੀਦੇ ਕਰ ਹੂੰ
ਜੀ ਨਹੀਂ ਸਰ, ਫ੍ਰੀ ਫੀਸ ਨਹੀਂ, ਉਹਦੇ ਨਾਲ ਕੁਝ ਨਹੀਂ ਸਰ, ਮਾਈਂਡ ਬਲੌਕ ਹੁੰਦਾ ਔਰ ਕੁਝ ਨਹੀਂ ਹੈਗਾ।
ਹੂੰ ਠੀਕ ਹੈ।
ਹਾਂਜੀ ਸਰ।
ਸੋ ਕਹਿ ਰਹੇ ਨੇ ਕਿ ਮੁਫਤ ਦੀ ਰਾਜਨੀਤੀ, ਜਿਹੜੇ ਮੁਫਤ ਨੇ ਤੋਹਫੇ ਵੰਡੇ ਜਾਂਦੇ ਨੇ, ਉਹ ਰਾਜਨੀਤੀ ਨਹੀਂ ਚਾਹੀਦੀ। ਕਹਿੰਦੇ ਮੌਕੇ ਦਿਓ, ਮੌਕੇ ਦਓਗੇ ਅਸੀਂ ਪੈਸੇ ਭਰਨ ਨੂੰ ਵੀ ਤਿਆਰ ਹਾਂ, ਕੋਈ ਚੱਕਰ ਨਹੀਂ ਹੈ। ਸੋ ਇੱਧਰ ਵੀ ਇੱਕ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਗੁਰਮੇਲ ਸਿੰਘ।
ਕੀ ਨਾਂ ਜੀ?
ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਫਰੀਦਕੋਟ ਦੇ।
ਫਰੀਦਕੋਟ ਦੇ ਹੋ ਗੁਰਮੇਲ ਸਿੰਘ ਜੀ। ਔਰ ਕਿੱਦਾਂ ਦੇਖਦੇ ਹੋ, ਤੁਸੀਂ ਬਹੁਤ ਤਜਰਬੇਕਾਰ ਹੋ, ਵੋਟਾਂ ਲੰਬੇ ਸਮੇਂ ਤੋਂ ਪਾਉਂਦੇ ਆ ਰਹੇ ਹੋਵੋਗੇ, ਕੀ ਦੇਖਦੇ ਹੋ, ਮੁੱਦੇ ਕਿੱਦਾਂ ਸਮਝਦੇ ਹੋ?
ਮੁੱਦੇ ਤਾਂ ਐਂ ਜੀ, ਹੁਣ ਜਵਾਕ ਬਾਹਰ ਜਾ ਰਹੇ ਵੀ ਰੋਕ ਲੱਗੇ ਵੀ ਇੱਥੇ ਹੀ ਰੋਜ਼ਗਾਰ ਮਿਲੇ ਜੀ, ਇਹੀ ਵੇਖਦੇ ਆ ਜੀ ਇਹੀ।
ਹੂੰ ਹੂੰ ਬਸ ਸਭ ਤੋਂ ਵੱਡਾ ਮਾਪਿਆਂ ਦਾ ਮੁੱਦਾ ਇਹੀ ਹੈ ਕਿ ਜਵਾਕਾਂ ਨੂੰ ਇੱਥੇ ਰੋਕਣਾ, ਆਪਦੇ ਕੋਲ ਰੱਖਣਾ, ਨੌਕਰੀਆਂ ਦੇ ਮੌਕੇ ਇੱਥੇ ਮਿਲਣ।
ਫੇਰ ਹਾਂਜੀ ਹਾਂਜੀ ਹਾਂਜੀ।
ਫਿਰ ਉਹ ਕਿੱਦਾਂ ਪੋਸੀਬਲ ਹੋ ਸਕਦਾ? ਸਰਕਾਰੀ, ਜਿੱਦਾਂ ਬੀਬੀ ਨੇ ਵੀ ਕਿਹਾ ਹੈ ਕਿ ਸਰਕਾਰੀ ਨੌਕਰੀ ਤਾਂ ਹਰ ਕਿਸੇ ਨੂੰ ਨਹੀਂ ਮਿਲ ਸਕਦੀ, ਫਿਰ ਮੌਕੇ ਕਿੱਦਾਂ ਬਣਨਗੇ?
ਇਹਦੇ ਬਾਰੇ ਤਾਂ ਇੰਨਾ ਇੰਨਾ ਨਹੀਂ ਮੈਂ ਪੜ੍ਹਿਆ ਨਹੀਂ ਇੰਨਾ ਇਹਨਾਂ ਦਾ ਮੈਂ ਪੜ੍ਹਿਆ ਨਹੀਂ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਹਾਂ।
ਵੈਸੇ ਕਹਿੰਦੇ ਨੇ ਮਾਪਿਆਂ ਦਾ, ਕਹਿੰਦੇ ਮਾਪੇ ਕਹਿੰਦੇ ਆਪਦੇ ਜਵਾਕ ਸਾਡੇ ਤੋਂ ਦੂਰ ਨਾ ਹੋਣ, ਸਾਡੇ ਜਵਾਕ ਸਾਡੇ ਕੋਲ ਰਹਿਣ, ਮੌਕੇ ਇੱਥੇ ਹੀ ਮਿਲਣ ਤਾਂ ਕਿ ਜਵਾਕਾਂ ਨੂੰ ਬਾਹਰ ਜਾ ਜਾ ਕੇ ਕੰਮ ਜਿਹੜਾ ਹੈ ਉਹ ਨਾ ਕਰਨਾ ਪਵੇ। ਇੱਧਰ ਵੀ ਇੱਕ ਸਰ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਬੜਾ ਹਸਮੁਖ ਜਿਹਾ ਚਿਹਰਾ ਇਹਨਾਂ ਦਾ। ਸਰ, ਹਾਂਜੀ, ਅੱਛਾ, ਮੁਲਾਜ਼ਮ ਹੋ ਤੁਸੀਂ, ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਕਹਿੰਦੇ ਨੇ।
ਮੁਲਾਜ਼ਮ ਅਸੀਂ ਤਾਂ
ਹਾਂਜੀ, ਇੱਧਰ ਪੁੱਛ ਲੈਂਦੇ ਆ। ਸਰ, ਕੀ ਹਾਲ ਹੈ ਜੀ ਤੁਹਾਡਾ?
ਠੀਕ ਹੈ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਦਾਊਦ ਹੈ ਜੀ।
ਦਾਊਦ ਜੀ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੈਂ ਜੀ ਮਲੇਰਕੋਟਲਾ।
ਮਲੇਰਕੋਟਲੇ ਦੇ ਰਹਿਣ ਵਾਲੇ ਹੋ, ਬਹੁਤ ਵਧੀਆ, ਔਰ ਪਾਕ ਸ਼ਹਿਰ ਮੰਨਿਆ ਜਾਂਦਾ ਮਲੇਰਕੋਟਲੇ ਨੂੰ। ਕਿੱਦਾਂ ਦੇਖਿਆ ਦਾਊਦ ਸਾਹਿਬ ਕਿ ਵੋਟਾਂ ਜਿਹੜੀਆਂ ਹੁਣ ਪੈਣੀਆਂ ਨੇ, ਮਸਲੇ, ਕਿਉਂਕਿ ਧਰਮ ਦੀ ਰਾਜਨੀਤੀ ਖਾਸ ਕਰਕੇ ਜਿੱਦਾਂ ਬੱਚੇ ਜਿਹਦੇ ਨੌਜਵਾਨ ਵੀ ਬੈਠੇ ਨੇ, ਉਹ ਵੀ ਕਹਿ ਰਹੇ, ਕਹਿੰਦੇ ਧਰਮ ਦੀ ਰਾਜਨੀਤੀ ਨਹੀਂ ਐਤਕੀ ਹੋਣੀ ਚਾਹੀਦੀ, ਪਰ ਕਿਸ ਤਰੀਕੇ ਨਾਲ ਰਾਜਨੀਤੀ ਨੂੰ ਸਮਝਦੇ ਹੋ, ਹੋ ਕੀ ਰਿਹਾ?
ਧਰਮ ਦੀ ਨਾਲ ਰਾਜਨੀਤੀ ਤਾਂ ਕਦੇ ਵੀ ਨਹੀਂ ਹੋਣੀ ਚਾਹੀਦੀ ਜੀ। ਦੇਖੋ, ਸਾਡਾ ਜਿਹੜਾ ਮੁਲਕ ਹੈ ਸੈਕੂਲਰ ਮੁਲਕ ਹੈ ਸਭ ਨੂੰ ਬਰਾਬਰ ਜੀਣ ਦਾ ਹੱਕ ਹੈ, ਸਭ ਨੂੰ ਆਪਣੀ ਬਾਤ ਕਹਿਣ ਦਾ ਹੱਕ ਹੈ, ਕਿਸੇ ਨੂੰ ਕੋਈ ਰੁਕਾਵਟ ਨਹੀਂ ਹੈਗੀ।
ਜੀ, ਹੂੰ।
ਲੇਕਿਨ ਜਦੋਂ ਸਾਡੀਆਂ ਇਲੈਕਸ਼ਨਾਂ ਦੇ ਟਾਈਮ ਆਉਂਦੇ ਨੇ ਤੇ ਕਿ ਸਾਨੂੰ ਭੜਕਾਇਆ ਜਾਂਦਾ, ਸਾਡੇ ਵੋਟਰਾਂ ਨੂੰ ਭੜਕਾਇਆ ਜਾਂਦਾ।
ਹੂੰ।
ਮੈਂ ਤਾਂ ਇਹੀ ਸਾਡੀ ਪਬਲਿਕ ਨੂੰ ਅਪੀਲ ਕਰਾਂਗਾ ਕਿ ਤੁਸੀਂ ਆਪਣੇ ਹਿੰਦੁਸਤਾਨ ਨੂੰ ਇੱਕ ਮੁੱਠ ਹੋ ਕੇ ਚੱਲਣ ਦੀ ਅਪੀਲ ਕਰੋ ਤੇ ਸਭ ਨੂੰ ਇੱਕ ਮੁੱਠ ਹੋ ਕੇ ਆਪਣੀ ਮਰਜ਼ੀ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨਾ ਸਿੱਖਣ।
ਹੂੰ।
ਕਿਸੇ ਵੀ ਧਰਮ ਦੇ ਮਗਰ ਨਾ ਲੱਗ ਕੇ ਜਿਹੜੀ ਪਾਰਟੀ ਵਿਕਾਸ ਦਾ ਕੰਮ ਦਿੰਦੀ ਹੈ, ਸਾਡੀਆਂ ਸਹੂਲਤਾਂ ਦਾ ਕੰਮ ਕ- ਦਿੰਦੀ ਹੈ, ਸਾਨੂੰ ਚੰਗੀ ਸਹੂਲਤ, ਸਿਹਤ ਸਹੂਲਤ ਦਿੰਦੀ ਹੈ, ਉਸ ਪਾਰਟੀ ਨੂੰ ਵੋਟ ਪਾਈ ਜਾਵੇ।
ਹੂੰ। ਹੂੰ। ਸੋ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮੁੱਦਿਆਂ ਦੀ ਗੱਲ ਕਰੇ, ਹਨਾ, ਜਿਹੜੇ ਮੁੱਦੇ ਹੱਲ ਕਰੇ, ਹੂੰ।
ਮ- ਹੱਲ ਵੀ ਕਰੇ, ਹਾਂ। ਖਾਸ ਕਰਕੇ ਸਾਡੇ ਸਿਹਤ ਦੇ ਤੇ ਸਾਡੀ ਸਟੱਡੀ ਦੇ ਮੁੱਦੇ ਨੇ ਜਿਹੜੇ, ਉਹ ਸਾਡੇ ਮਤਲਬ ਹੱਲ ਹੋਣ ਕਿ ਤਾਂ ਕਿ ਸਾਡੀ ਜਿਹੜੀ ਗਰੀਬ ਜਨਤਾ ਹੈ ਉਹ ਪੜ੍ਹ ਲਿਖ ਕੇ ਔਰ ਚੰਗੇ ਕੰਮ ਕਰੇ, ਤਾਂ ਕਿ ਉਹਨਾਂ ਨੂੰ ਸਮਝ ਆਵੇ ਕਿ ਪੜ੍ਹਾਈ ਲਿਖਾਈ ਦੇ ਵਿੱਚ ਕੀ ਹੈ, ਕੀ ਉਹਨਾਂ ਨੂੰ ਕਰ ਸਕਦਾ। ਅਨਪੜ੍ਹ ਜਨਤਾ ਨੂੰ ਨਹੀਂ ਸਮਝ ਆਉਂਦੀ ਹੈਗੀ ਕਿ ਅਸੀਂ ਕੀ ਆਪਣਾ ਕਰਨਾ ਹੈ, ਕੀ ਨਹੀਂ ਕਰਨਾ।
ਹੂੰ।
ਉਹ ਸਿਰਫ ਇੱਕ ਜਜ਼ਬਾਤੀ ਹੋ ਕੇ ਪਾਰਟੀਆਂ ਦੇ ਮਗਰ ਲੱਗਦੀ ਹੈ ਤੇ ਮੁਲਕ ਦਾ ਉੱਥੇ ਨੁਕਸਾਨ ਹੁੰਦਾ।
ਹੂੰ, ਠੀਕ ਹੈ। ਸੋ ਕਹਿ ਰਹੇ ਨੇ ਕਿ ਧਰਮ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਮੌਕਿਆਂ ਦੀ ਰਾਜਨੀਤੀ, ਯਾਨੀ ਕਿ ਮੁੱਦਿਆਂ ਦੀ ਰਾਜਨੀਤੀ। ਕਹਿੰਦੇ ਨੇ ਜੇਕਰ ਕੋਈ ਮੁੱਦੇ ਹੱਲ ਕਰੇਗਾ, ਮੁੱਦਿਆਂ ਦੀ ਗੱਲ ਕਰੇਗਾ, ਉਸੇ ਨਾਲ ਹੀ ਗੱਲ ਕੀਤੀ ਜਾਏਗੀ ਔਰ ਉਸੇ ਨਾਲ ਹੀ ਜਿਹੜਾ ਅੱਗੇ ਵਧਿਆ ਜਾਏਗਾ। ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਾਈ ਜਤਿੰਦਰ ਸਿੰਘ ਹੈ।
ਜਤਿੰਦਰ ਬਾਈ, ਕਿੱਥੇ ਰਹਿਣ ਵਾਲੇ ਹੋ?
ਮੈਂ ਫਰੀਦਕੋਟ ਡਿਸਟ੍ਰਿਕਟ ਦਾ ਰਹਿਣ ਵਾਲਾ।
ਫਰੀਦਕੋਟ ਦੇ ਰਹਿਣ ਵਾਲੇ ਹੋ। ਕਿੱਦਾਂ ਦੇਖਦੇ ਹੋ, ਬ- ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ, ਤੁਸੀਂ ਵੀ ਨੌਜਵਾਨ ਹੋ, ਵੋਟਾਂ ਪਾ ਕੇ ਪੂਰੀ ਤਬਦੀਲੀ ਲਿਆਂਦਾ ਜੇ ਕਹਿ ਸਕਦੇ ਹਾਂ ਕਿ ਦਮ ਰੱਖਦੇ ਹੋ, ਦਮ ਖਮ ਰੱਖਦੇ ਹੋ। ਨੌਜਵਾਨ ਕੀ ਸੋਚਦਾ ਹੈ ਭਾਈ ਸਾਹਿਬ, ਮੁੱਦੇ ਕਿਹੜੇ ਨੇ ਜੋ ਕਿ ਕੇਂਦਰ ਦੇ ਵਿੱਚ, ਖਾਸ ਕਰਕੇ ਦਿੱਲੀ ਜਦੋਂ ਲੋਕ ਸਭਾ ਚੱਲਦੀ ਹੈ, ਕਹਿੰਦੇ ਮੁੱਦਾ ਉੱਠਣਾ ਚਾਹੀਦਾ?
ਮੁੱਦਾ ਤਾਂ ਦੇਖੋ ਅਨਐਮਪਲੋਇਮੈਂਟ ਦਾ ਹੋਣਾ ਚਾਹੀਦਾ ਮੇਨ ਤਾਂ ਸਭ ਤੋਂ ਪਹਿਲਾਂ। ਨੌਕਰੀ ਜੇ ਆਊਗੀ, ਬੱਚਾ ਪੜ੍ਹਾ ਪੜ੍ਹਿਆ ਲਿਖਿਆ ਹੋਊਗਾ, ਐਜੂਕੇਸ਼ਨ ਦਾ ਸਤਰ ਉੱਚਾ ਹੋਊਗਾ ਤਾਂ ਡਿਵੈਲਪਿੰਗ ਹੋਊਗੀ, ਗਰੋਥ ਹੋਊਗੀ।
ਹੂੰ।
ਗਰੋਥ ਕਦੇ ਵੀ ਜਨਤਾ ਨੂੰ ਸਿੱਧੇ ਤੌਰ ਤੇ ਪੈਸੇ ਦੇਣ ਨਾਲ ਨਹੀਂ ਹੁੰਦੀ। ਜਿਵੇਂ ਅਸੀਂ ਤੁਹਾਡੇ ਖਾਤੇ ਦੋ ਦੋ ਹਜ਼ਾਰ ਰੁਪਏ ਪਾਉਣੇ ਆ, ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਤੁਸੀਂ ਪੈਟਰੋਲ ਦੇ ਦਾਮ ਘਟਾਓ, ਐਕਸਾਈਜ਼ ਡਿਊਟੀ ਕਮ ਕਰੋ, ਇਦਾਂ ਦੇ ਫਾਇਦੇ ਦਿਓ ਕਿ ਉਹਨਾਂ ਨੂੰ ਅਸਿੱਧੇ ਤੌਰ ਤੇ ਮਿਲਣ ਉਹ।
ਹੂੰ। ਮਤਲਬ ਮਹਿੰਗਾਈ ਘਟਾ ਲਓ, ਹੈ ਨਾ, ਮੌਕੇ ਦੇ ਦਿਓ, ਅ, ਨੌਕਰੀਆਂ ਦੇ ਦਿਓ, ਮਹਿੰਗਾਈ ਘਟਾ ਦਿਓ ਤਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਵੇ।
ਅੱਜ ਕੱਲ੍ਹ ਨਾ ਵੋਟਾਂ ਨੂੰ ਅਹ, ਜਿਹੜੇ ਨੌਕਰੀਆਂ ਨਾ, ਉਹਨਾਂ ਨੂੰ ਵੋਟਾਂ ਕਰਕੇ ਕਿਵੇਂ ਯੂਜ਼ ਕਰਦੇ, ਜਿਵੇਂ ਕੋਈ ਜਿਵੇਂ ਪਿਛਲੀ ਵਾਰੀ ਕਾ- ਕਾਂਗਰਸ ਸੀਗੀ, ਹੈਨਾ?
ਹਾਂ।
ਪੰਜਵੇਂ ਸਾਲ ਚ ਆ ਕੇ ਉਹਨਾਂ ਨੇ ਨੌਕਰੀਆਂ ਕੱਢੀਆਂ ਜਮਾਂ ਲਾਸਟ ਚ ਆ ਕੇ, ਉਹ ਵੀ ਵੋਟਾਂ ਨੂੰ ਦਿਖਾ ਕੇ ਵੀ ਹਾਂ ਜੀ, ਅਸੀਂ ਇੰਨੀਆਂ ਨੌਕਰੀਆਂ ਕੱਢ ਰਹੇ ਹਾਂ, ਤੁਸੀਂ ਵੋਟਾਂ ਕੱਢੋ।
ਹੂੰ
ਸਾਰੀਆਂ ਸਰਕਾਰਾਂ ਹੀ ਇਦਾਂ ਕਰਦੀਆਂ ਸੀ, ਪਰ ਮੈਨੂੰ Punjab 'ਚ ਆਪ ਦੀ ਸਰਕਾਰ ਨੇ ਥੋੜਾ ਠੀਕ ਲੱਗਿਆ, ਕਿਉਂਕਿ ਮੈਂ ਵੀ ਹੁਣ ਭਰਤੀ ਹੋਇਆ, ਹੈਨਾ?
ਹੂੰ। ਹੂੰ
ਕਿਉਂਕਿ ਪਹਿਲੇ ਸਾਲ ਵੀ ਇਹਨਾਂ ਨੇ ਨੌਕਰੀਆਂ ਕੱਢੀਆਂ, ਦੂਜੇ ਸਾਲ ਵੀ ਨੌਕਰੀਆਂ ਕੱਢੀਆਂ।
ਹੂੰ
ਠੀਕ ਹੈ, ਕਾਫੀ ਬੱਚੇ ਲੱਗ ਗਏ ਆ। ਜੇ ਮੈਂ ਕਹੂੰਗਾ ਵੀਹ ਹਜ਼ਾਰ ਬੱਚੇ ਵੀ ਲੱਗ ਗਏ ਆ, ਤਾਂ ਮੰਨ ਕੇ ਚਲੋ ਇੱਕ ਇੱਕ ਬੰਦੇ ਤੇ ਚਾਰ ਚਾਰ ਜਾਂ ਪੰਜ ਪੰਜ ਬੰਦੇ ਹੈਗੇ ਆ ਡਿਪੈਂਡੈਂਟ, ਤਾਂ ਲੱਖ ਬੰਦਾ ਉਹਨਾਂ ਨੇ ਇੱਕ ਵਾਰੀ ਹਾਂ।
ਹੂੰ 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 ਮਤਲਬ ਇੱਕ ਪਰਿਵਾਰ ਡਿਪੈਂਡੈਂਟ ਲਾ ਲਓ, ਪਰਿਵਾਰ ਡਿਪੈਂਡੈਂਟ।
ਹਾਂ, ਯਾਨੀ ਕਿ ਸਿੱਧੇ ਤੌਰ ਤੇ ਕਿ ਇੱਕ ਲੱਖ ਬੰਦਾ ਉਹਨਾਂ ਨੇ ਸੈਟਲ ਕਰਤਾ।
ਹੂੰ ਹੂੰ
ਠੀਕ ਹੈ, ਕੁਛ ਤਾਂ ਕਰੇ, ਪਰ ਇੰਨਾ ਵੀ ਸਹੀ ਬੰਦੇ ਦੇ ਤੂੰ ਤਾਂ ਲੱਗਦੀਆਂ ਹੁੰਦੀਆਂ, ਆਪਾਂ ਨੂੰ ਵੀ ਪਤਾ ਹੈ।
ਹੂੰ
ਮੈਂ ਕਹੂੰਗਾ ਵੀ ਧਰਮ ਦੇ ਨਾਂ ਤੇ ਨਹੀਂ ਹੋਣੀ ਚਾਹੀਦੀ ਵੋਟ, ਠੀਕ ਹੈ? ਤੇ ਜਿਵੇਂ ਬੀਜੇਪੀ ਕਰ ਰਹੀ ਹੈ, ਰਾਮ ਮੰਦਿਰ ਅਸੀਂ ਬਣਾਤਾ ਤੇ ਤੁਸੀਂ ਵੋਟ ਕਰੋ, ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਇੱਕ ਹੋਰ ਮੈਂ ਕਹਿਣਾ ਚਾਹੂੰਗਾ ਵੀ ਜਿਵੇਂ ਤੁਸੀਂ ਨਿਊਜ਼ ਚੈਨਲ ਆ, ਹੈਨਾ, ਤੁਹਾਡਾ ਇਸ 'ਚ ਬਹੁਤ ਵੱਡਾ ਯੋਗਦਾਨ ਆ।
ਜੀ। ਬਿਲਕੁਲ ਬਿਲਕੁਲ
ਮੈਂ ਕਹੂੰਗਾ ਵੀ ਆਪਾਂ ਦੇਖਦੇ ਇੰਟਰਨੈਸ਼ਨਲ ਲੈਵਲ ਤੇ ਜਾਂ ਆਪਣੇ ਅਹ, ਜਿਹੜਾ ਗੋਦੀ ਮੀਡੀਆ ਦਾ ਆਪਾਂ ਵਰਡ ਸੁਣਦੇ ਹਾਂ, ਹਨਾ, ਉਹ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਸਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾਓਗੇ, ਉਹ ਫੇਰ ਹੀ ਜਾਊਗੀ, ਕਿਉਂਕਿ ਜਿਹੜਾ ਇੱਕ ਐਵਰੇਜ
ਬਿਲਕੁਲ, ਬਿਲਕੁਲ। ਸਾਡਾ ਧਰਮ ਵੀ ਬਣਦਾ, ਸਾਡਾ ਕਰਮ ਵੀ ਇਹੀ ਹੈ ਕਿ ਜੋ ਗੱਲ ਤੁਸੀਂ ਬੋਲ ਰਹੇ ਹੋ, ਇਨ ਬਿਨ ਗੱਲ ਜਿਹੜੀ ਹੈ ਅਗਾਂਹ ਤੱਕ ਪਹੁੰਚਾਈ ਜਾਵੇ, ਤਾਂ ਕਿ ਜਿਹੜਾ ਉਮੀਦਵਾਰ ਤੁਹਾਡੇ ਹਲਕੇ 'ਚੋਂ ਖੜਾ, ਉਹਨੂੰ ਪਤਾ ਹੋਵੇ ਕਿ ਭਾਈ ਮੇਰਾ ਵੋਟਰ ਜਿਹੜਾ ਹੈਗਾ ਉਹ ਜਾਗਰੂਕ ਹੈਗਾ, ਉਹ ਚਾਹੁੰਦਾ ਕੀ ਹੈ, ਉਹਨੂੰ ਪਤਾ ਹੋਣਾ ਚਾਹੀਦਾ।
ਕਿਉਂਕਿ ਸਾਰੇ ਬੰਦੇ ਨਾ ਐਜੂਕੇਟਿਡ ਵੀ ਹੈ ਨਹੀਂ।
ਹੂੰ
ਕੁਝ ਬੰਦੇ ਇਦਾਂ ਦੇ ਹੁੰਦੇ ਆ ਵੀ ਜਿਹੜਾ ਬਹੁਤ ਥੋੜੇ ਭਾਸ਼ਣ ਨਾਲ ਇਮੋਸ਼ਨਲ ਹੋ ਕੇ ਪਿੱਛੇ ਲੱਗ ਜਾਂਦੇ ਆ।
ਹੂੰ
ਆਪ ਕਹਿ ਦਈਏ, ਜਿਹੜਾ ਐਜੂਕੇਟਿਡ ਬੰਦਾ ਹੋਊਗਾ ਉਹ ਸਹੀ ਨਿਊਜ਼ ਨੂੰ ਲੱਭ ਲੂਗਾ YouTube ਵਗੈਰਾ ਤੇ।
ਹੂੰ।
ਜਿਹੜਾ ਨਾਰਮਲ ਪਰਸਨ ਹੋਊਗਾ, ਉਹ ਉਹਨੇ ਬਸ ਟੀਵੀ ਦੇਖਣਾ, ਜੋ ਉਹਨੇ ਨਿਊਜ਼ ਆ ਗਈ ਉਹਨੇ ਉਹਨੂੰ ਸੱਚ ਮੰਨ ਲੈਣਾ, ਹੰਡਰਡ ਪਰਸੈਂਟ ਐਕੂਰੇਟ ਮੰਨ ਲੈਣਾ ਵੀ ਆਹੀ ਠੀਕ ਹੈ।
ਠੀਕ ਹੈ।
ਪਰ ਉਹਦਾ ਨਹੀਂ ਹੁੰਦਾ। ਤਰਕ ਕਰਨ ਦੀ ਸ਼ਕਤੀ ਇਨਸਾਨ 'ਚ ਹੋਣੀ ਚਾਹੀਦੀ ਆ। ਮੈਂ ਕਹੂੰਗਾ ਉਹ ਯੰਗ ਯੰਗਸਟਰ 'ਚ ਤਾਂ ਹੈਗੀ ਆ, ਪਰ ਪੁਰਾਣਿਆਂ ਨੂੰ ਵੀ ਦੇਖਣਾ ਚਾਹੀਦਾ ਵੀ ਹਰ ਵਾਰੀ ਜਾਤ ਦੇ ਨਾਮ ਤੇ ਵੋਟ ਨਹੀਂ ਦੇਣਾ ਚਾਹੀਦਾ।
ਹੂੰ ਠੀਕ ਹੈ, ਜੋ ਕਹਿ ਰਹੇ ਨੇ ਕਿ ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਵੋਟ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ ਔਰ ਗੱਲਾਂ ਸਮਝ ਕੇ, ਯਾਨੀ ਕਿ ਮੁੱਦੇ ਸਮਝ ਕੇ ਜਿਹੜੀ ਹੈ ਵੋਟ ਹੋਣੀ ਚਾਹੀਦੀ ਹੈ। ਅੱਗੇ ਵੀ ਚੱਲਾਂਗੇ, ਅੱਗੇ ਵੀ ਜ਼ਰੂਰ ਗੱਲਬਾਤ ਕਰਾਂਗੇ। ਇੱਧਰ ਇੱਕ ਬਾਬਾ ਜੀ ਬੈਠੇ ਨੇ, ਅਹ ਜ਼ਰੂਰ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਕਿੱਦਾਂ ਦੇਖਦੇ ਹੋ ਜੀ, ਚੋਣਾਂ ਆ ਗਈਆਂ ਨੇ, ਮੁੱਦੇ ਚੱਕੇ ਜਾਣੇ ਨੇ, ਕਿਹੜਾ ਮੁੱਦਾ ਅਹਿਮ ਮੰਨਦੇ ਹੋ ਜੀ ਇਸ ਵੇਲੇ?
ਅਸੀਂ ਤਾਂ ਕੀ ਮੰਨਣਾ ਜੀ ਮੁੱਦਾ, ਕਿਹੜਾ ਮੁੱਦਾ ਜੀ? ਕਿਹੜਾ ਮੁੱਦਾ ਜੀ? ਬਸ ਮੁੱਦਾ ਕਿਹੜਾ ਹੋਣਾ?
ਹੂੰ।
ਕੋਈ ਮੁੱਦਾ ਨਹੀਂ ਹੈਗਾ ਜੀ।
ਕੋਈ ਮੁੱਦਾ ਨਹੀਂ ਹੈ?
ਕੋਈ ਕੰਮ ਨਹੀਂ ਕਰਦੇ, ਬਸ ਕੀ ਕਰਨਾ ਇਹਨਾਂ ਨੇ, ਤੁਹਾਡੇ ਸਾਹਮਣੇ ਹੀ ਹੈ ਕੀ ਕਰਨਾ।
ਹੂੰ ਹੂੰ। ਪਰ ਕਹਿੰਦੇ ਨਾ ਵੋਟ ਤੁਹਾਡੀ ਆਵਾਜ਼ ਹੁੰਦੀ ਹੈ, ਵੋਟ ਹੀ ਤੁਹਾਡੀ ਇਦਾਂ ਦੀ ਇੱਕ ਤੁਹਾਡੇ ਕੋਲ ਹਥਿਆਰ ਹੈਗਾ ਜਿਸ ਨਾਲ ਤੁਸੀਂ ਹਰ ਇੱਕ ਵਾਰ ਕਰਨ ਦਾ ਹਿੰਮਤ ਰੱਖਦੇ ਹੋ, ਹਿਮਾਕਤ ਰੱਖਦੇ ਹੋ।
ਵੋਟ ਪਾਉਣ ਦਾ ਜੀ ਨਹੀਂ ਕਰਦਾ ਜੀ ਬਿਲਕੁਲ।
ਹੂੰ
ਹਾਂ ਜੀ, ਵੀ ਕਿਹਨੂੰ ਪਾਈਏ ਵੋਟ, ਦੱਸੋ ਕਿਹਨੂੰ ਪਾਈਏ, ਤੁਸੀਂ ਦੱਸੋ ਕਿਹਨੂੰ ਪਾਈਏ?
ਹੂੰ।
ਪਰ ਅਸੀਂ ਨਹੀਂ, ਇਹ ਤਾਂ ਤੁਹਾਡਾ ਆਪਣਾ ਹੈ ਨਾ, ਜੋ- ਜੋ ਤੁਹਾਡੀ ਆਪਣੀ ਸਮਝ ਹੈ। ਤੁਹਾਨੂੰ ਕੀ ਲੱਗਦਾ ਕਿ ਕਿਹੜਾ ਤੁਹਾਡੇ ਮੁੱਦਿਆਂ ਦੀ ਗੱਲ ਕਰਦਾ? ਕੁਝ ਕੋਈ ਲੱਗਦਾ ਕੁਝ, ਕਿਉਂਕਿ ਤੁਹਾਡਾ ਤਜਰਬਾ ਹੀ ਬਹੁਤ ਹੈ।
ਜਿਹੜਾ ਆ ਜਾਂਦਾ ਜੀ, ਲੈ ਲੈ ਕੇ ਵੋਟ ਚਲੇ ਜਾਂਦੇ ਨੇ।
ਹੂੰ
ਕੰਮ ਤਾਂ ਕੋਈ ਕਰਦੇ ਨਹੀਂ।
ਹੂੰ
ਕੋਈ ਕੰਮ ਨਹੀਂ, ਕੋਈ ਨਹੀਂ ਕਰਨਾ, ਕੁਛ ਨਹੀਂ ਕਰਨਾ।
ਹੂੰ ਮਤਲਬ ਜਿਹੜੀ ਵਾਅਦਾ ਖਿਲਾਫੀ ਹੈ ਸਭ ਤੋਂ ਜ਼ਿਆਦਾ ਉਹ ਤੰਗ ਕਰਦੀ ਹੈ।
ਹਾਂਜੀ।
ਸੋ ਇੱਧਰੋਂ ਇੱਕ ਸਲਾਹ ਜੀ, ਖਾਸ ਕਰ ਜਿਹੜੇ ਕੈਂਡੀਡੇਟਸ ਇਸ ਕੀ ਕਹਿੰਦੀ ਹੈ ਜਨਤਾ ਨੂੰ ਦੇਖ ਰਹੇ ਨੇ, ਸੁਣ ਲਓ ਜੀ ਕੀ ਕਹਿੰਦੀ ਹੈ ਜਨਤਾ। ਜਨਤਾ ਕਹਿੰਦੀ ਹੈ ਕਿ ਵਾਅਦੇ ਕਰਦੇ ਹੋ ਤੇ ਉਹਨਾਂ ਨੂੰ ਪੂਰਾ ਕਰਨਾ ਵੀ ਸਿੱਖੋ। ਸਿੱਧੇ ਤੌਰ ਦੇ ਉੱਤੇ ਜਨਤਾ ਇਹ ਕਹਿੰਦੀ ਹੈ। ਸੋ ਇੱਧਰ ਵੀ ਕੁਝ ਇੱਕ ਮਹਿਲਾ ਜੀ ਮੌਜੂਦ ਨੇ, ਮੈਡਮ ਮੌਜੂਦ ਨੇ ਇੱਧਰ। ਉਹ- ਹਾਂਜੀ, ਅੱਛਾ, ਚਲੋ ਕਹਿੰਦੇ ਨੇ ਅਸੀਂ ਬਾਅਦ ਚ ਗੱਲ ਕਰਾਂਗੇ, ਅੱਗੇ ਚੱਲਦੇ ਹਾਂ। ਹੋਰ ਵੀ ਜੋ ਲਗਾਤਾਰ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਦੀ ਗੱਲ ਹੈ ਕਿ ਜਨਤਾ ਕੀ ਕਹਿੰਦੀ ਹੈ, ਅਸੀਂ ਉਹੀ ਗੱਲ ਕਰਾਂਗੇ। ਬਾਈ ਜੀ, ਕੀ ਨਾਂ ਤੁਹਾਡਾ?
ਕਮਲ ਕੁਮਾਰ ਜੀ।
ਕਮਲ ਜੀ, ਕਿੱਥੇ ਰਹਿਣ ਵਾਲੇ ਹੋ?
ਪਟਿਆਲੇ ਦੇ ਜੀ।
ਪਟਿਆਲੇ ਦੇ ਹੋ। ਕਮਲ ਜੀ, ਕਿੱਦਾਂ ਦੇਖਦੇ ਹੋ, ਕੀ ਲੱਗਦਾ ਕਿ ਐਤਕੀ ਵੋਟਾਂ ਫਿਰ ਕਿਹਨੂੰ ਪੈਣਗੀਆਂ? ਮੁੱਦਿਆਂ ਨੂੰ ਪੈਣਗੀਆਂ, ਪਾਰਟੀਆਂ ਨੂੰ ਪੈਣਗੀਆਂ, ਚਿਹਰਿਆਂ ਨੂੰ ਪੈਣਗੀਆਂ?
ਮੁੱਦੇ ਤੇ ਪੈਣੀ ਚਾਹੀਦੀ ਹੈ ਜੀ ਵੋਟ ਤਾਂ ਜੀ।
ਮੁੱਦੇ ਤੇ ਪੈਣੀ ਚਾਹੀਦੀ ਹੈ।
ਹਾਂਜੀ।
ਮੁੱਦੇ ਕਿਹੜੇ ਸਮਝਦੇ ਹੋ?
ਮੁੱਦੇ ਇਹੀ, ਰੋਜ਼ਗਾਰ ਮਿਲਣਾ ਚਾਹੀਦਾ ਜੀ ਲੋਕਾਂ ਨੂੰ। ਫ੍ਰੀ ਵਾਲੀ ਚੀਜ਼ਾਂ ਬੰਦ ਕਰਨ ਜੀ, ਉਹਦੇ ਜਗ੍ਹਾ ਤੇ ਇੰਡਸਟਰੀ ਲਗਾਉਣ, ਤਾਂ ਹੀ ਰੋਜ਼ਗਾਰ ਮਿਲੇਗਾ ਜੀ ਨੌਜਵਾਨ ਨੂੰ। ਫ੍ਰੀ ਵਾਲੇ ਚੀਜ਼ਾਂ ਦੇ ਕੇ ਨੌਜਵਾਨ ਨੂੰ ਤਾਂ ਤੁਸੀਂ ਆਪ ਹੀ ਵਿਹਲੇ ਕਰਿਆ ਹੋਇਆ ਜੀ।
ਹੂੰ
ਉਹ ਨਸ਼ੇ 'ਚ ਪੈ ਰਹੇ ਨੇ ਜੀ।
ਹੂੰ
ਇਹੀ ਆਪਣਾ ਤੁਸੀਂ ਫ੍ਰੀ ਵਾਲੀ ਚੀਜ਼ਾਂ ਬੰਦ ਕਰਕੇ ਇੰਡਸਟਰੀ ਲਗਾਓ, ਉੱਥੇ ਨੌਜਵਾਨਾਂ ਨੂੰ ਕੰਮ ਦਿਓ ਜੀ, ਤਾਂ ਹੀ ਉਹ ਆਪਣਾ ਇੱਕ ਤਾਂ ਨਸ਼ਾ ਖਤਮ ਹੋਏਗਾ।
ਹੂੰ ਹੂੰ
ਕੋਈ ਨੌਜਵਾਨ ਆਪਣਾ ਕੰਮ ਕਰ ਰਿਹਾ ਹੋਏਗਾ, ਉਹ ਨਸ਼ੇ 'ਚ ਜਾਏਗਾ ਹੀ ਨਹੀਂ ਜੀ।
ਮਤਲਬ ਤਿੰਨ ਮੁੱਦੇ ਹੱਲ ਕਰਨੇ ਹੈ, ਫ੍ਰੀ ਬੰਦ ਕਰਕੇ ਨੌਕਰੀਆਂ ਵੀ ਦੇਣੀਆਂ ਨੇ, ਨਸ਼ਾ ਵੀ ਬੰਦ ਕਰਨਾ ਹੈ।
ਹਾਂਜੀ।
ਹੂੰ ਠੀਕ ਹੈ। ਸੋ ਕਹਿ ਰਹੇ ਨੇ ਨਸ਼ਾ ਦਾ ਇੱਕ ਬਹੁਤ ਵੱਡਾ ਮੁੱਦਾ। ਸੋ ਸਭ ਤੋਂ ਵੱਡੀ ਜੇਕਰ ਗੱਲ ਕੀਤੀ ਜਾਵੇ, ਜਿੱਥੇ ਹੁਣ ਅਸੀਂ ਜਨਤਾ ਦੀ ਆਵਾਜ਼ ਸੁਣੀ ਹੈ, ਜਨਤਾ ਦੀ ਗੱਲ ਸੁਣੀ ਹੈ, ਜਨਤਾ ਇਹ ਗੱਲ ਕਹਿ ਰਹੀ ਹੈ ਕਿ ਸਭ ਤੋਂ ਵੱਡਾ ਮੁੱਦਾ ਤਾਂ ਭਾਈ ਪਹਿਲਾ ਮੁੱਦਾ ਹੈਗਾ ਜੀ ਬੇਰੋਜ਼ਗਾਰੀ ਦਾ। ਕਹਿੰਦੇ ਬੇਰੋਜ਼ਗਾਰੀ ਖਤਮ ਕਰੋ, ਜੇ ਬੇਰੋਜ਼ਗਾਰੀ ਖਤਮ ਹੋਏਗੀ ਤਾਂ ਹੀ ਜਿਹੜੀ ਹੈ ਉਹ ਤਰੱਕੀ ਹੋਏਗੀ। ਦੂਸਰੇ ਨੰਬਰ ਤੇ ਗੱਲ ਕਰ ਰਹੇ ਨੇ, ਕਹਿੰਦੇ ਕਿ ਵਿੱਦਿਆ ਦਾ ਸਤਰ, ਯਾਨੀ ਕਿ ਐਜੂਕੇਸ਼ਨ ਦਾ ਸਤਰ ਜਿਹੜਾ ਹੈ ਉਹ ਚੱਕਣਾ ਇਸ ਵਕਤ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇਕਰ ਐਜੂਕੇਸ਼ਨ ਦਾ ਸਤਰ ਚੱਕਿਆ ਜਾਏਗਾ ਤਾਂ ਹੀ ਨੌਜਵਾਨ ਪੜ੍ਹਿਆ ਲਿਖਿਆ ਬਣੇਗਾ, ਤਾਂ ਹੀ ਨੌਜਵਾਨ ਜਿਹੜਾ ਹੈ ਵੋਟ ਪਾਏਗਾ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਗੁਰਦੀਪ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਕੁਲਦੀਪ ਸਿੰਘ ਜੀ?
ਬਠਿੰਡਾ ਤੋਂ ਜੀ।
ਮੋਰਿੰਡੇ ਦੇ ਰਹਿਣ ਵਾਲੇ ਹੋ?
ਬਠਿੰਡਾ।
ਬਠਿੰਡੇ ਦੇ ਰਹਿਣ ਵਾਲੇ ਹੋ। ਬਹੁਤ ਵੱਡੀ ਜਿੱਦਾਂ ਤੁਹਾਡੀ ਅ, ਬਠਿੰਡੇ ਹਲਕੇ ਦੀ ਸੀਟ ਕਹਿੰਦੇ ਬਹੁਤ ਹੌਟ ਸੀਟ ਹੈ, ਬੜੀ ਕਹਿੰਦੇ ਨਾ ਕਿ ਅ, ਧੱਕਮ ਧੱਕੀ ਵਾਲੀ ਸੀਟ ਹੈਗੀ ਹੈ। ਕਿੱਦਾਂ ਦੇਖਦੇ ਹੋ ਬਠਿੰਡੇ ਦੇ ਮੁੱਦਿਆਂ ਨੂੰ, ਕਿੱਦਾਂ ਦੇਖਦੇ ਹੋ ਔਰ ਕੀ ਲੱਗਦਾ ਹੈ ਕਿ ਮੁੱਦਿਆਂ ਨੂੰ ਕੋਈ ਸਮਝ ਪਾਇਆ ਅੱਜ ਤੱਕ?
ਦੇਖੋ, ਹੁਣ ਤਾਂ ਸਮਝੋਂ ਬਾਹਰ ਹੋਈ ਪਈ ਜੀ ਗੱਲ।
ਗੱਲ ਹੀ ਸਮਝੋ ਬਾਹਰ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਪਰ ਫਿਰ ਵੀ ਕੁਝ ਤਾਂ ਸਮਝ ਆਂਦਾ ਹੋਏਗਾ।
ਨਹੀਂ, ਕੁਛ ਨਹੀਂ ਕਹਿ ਸਕਦੇ ਜੀ।
ਹੂੰ ਤਾਂ ਚਲੋ ਇਹ ਇਹ ਦੱਸੋ, ਚਲੋ ਫਿਰ ਐਤਕੀ ਜਿਹੜੀ ਵੋਟ ਜਿਹੜੀ ਹੈ ਮੁੱਦਿਆਂ ਨੂੰ ਪਊਗੀ ਕਿ ਚਿਹਰਿਆਂ ਨੂੰ ਪਊਗੀ, ਕਿ ਕਿ ਹਾਂ ਵੀ ਆਹ ਪਾਰਟੀ ਦਾ ਚਿਹਰਾ ਇਹਨੂੰ ਪਾ ਦਿੰਦੇ ਆ, ਜਾਂ ਆਹ ਬੰਦਾ ਜੀ ਹਾਂ ਸਾਡੇ ਮੁੱਦੇ ਸਮਾ- ਸੰਭਾਲਦਾ, ਇਹਨਾਂ ਗੱਲ ਕਰ ਲੈਂਦੇ ਆ, ਪਾਰਟੀ ਜਿਹੜੀ ਕਹਿੰਦੀ ਆ ਵੀ ਪਾਰਟੀ ਕੰਮ ਚੰਗਾ ਕਰਦੀ ਹੈ, ਕਿਹਨੂੰ ਵੋਟ ਪਊਗੀ?
ਨਹੀਂ, ਵੋਟ ਤਾਂ ਮੁੱਦਿਆਂ ਨੂੰ ਪਊ।
ਵੋਟ ਮੁੱਦਿਆਂ ਦੀ।
ਮੁੱਦਿਆਂ ਦੀ ਪੈਣੀ ਜੀ ਵੋਟ।
ਹੂੰ।
ਬਿਲਕੁਲ।
ਇਹ ਮੁੱਦਾ ਕਿਹੜਾ?
ਮੁੱਦੇ ਤਾਂ ਬਹੁਤ ਨੇ ਜੀ।
ਫੇਰ ਵੀ ਇੱਕ ਅੱਧਾ ਕੋਈ
ਮੁੱਦਾ ਹੁਣ ਸਭ ਤੋਂ ਪਹਿਲਾਂ ਬੇਰੁਜ਼ਗਾਰੀ ਦਾ ਹੈਗਾ ਜੀ।
ਸਭ ਤੋਂ ਵੱਡਾ ਮੇਰਾ ਬੇਰੁਜ਼ਗਾਰੀ ਦਾ ਮੁੱਦਾ। ਚਲੋ ਇਹ ਤਾਂ ਹਰ ਇੱਕ ਨੌਜਵਾਨ ਦੇ ਮੂੰਹ ਤੇ ਚੜਿਆ ਹੋਇਆ ਹੈ ਕਿ ਬੇਰੁਜ਼ਗਾਰੀ ਹੈਗੀ ਵੀ ਹੈ।
ਹਾਂਜੀ।
ਹੂੰ।
ਬਾਕੀ ਨਸ਼ਾ ਹੈਗਾ ਜੀ, ਨਸ਼ੇ ਤੇ ਨਸ਼ੇ ਤਾਂ ਪਹਿਲਾਂ ਬਹੁਤ ਕਹਿੰਦੇ ਵੀ ਬਹੁਤ ਰੁਕ ਜਾਣਾ, ਪਰ ਕੋਈ ਲੱਗਦਾ ਨਹੀਂ ਕੋਈ।
ਨਸ਼ੇ ਦਾ ਮੁੱਦਾ ਬਹੁਤ ਵੱਡਾ ਹੈ। ਕੋਈ ਲੱਗਿਆ ਨਹੀਂ, ਕੋਈ ਘਾਟ ਮਹਿਸੂਸ ਨਹੀਂ ਹੋਈ ਹੈ ਨਾ, ਉਹਨਾਂ ਹੀ ਚੱਲੀ ਜਾਂਦਾ।
ਉਦਾਂ ਹੀ ਚੱਲਦਾ ਜੀ।
ਹੂੰ।
ਮਤਲਬ ਉਦੋਂ ਪਹਿਲਾਂ ਨਾਲੋਂ ਵੀ ਵੱਧ ਚੱਲਦਾ।
ਉਹ ਪਹਿਲਾਂ ਨਾਲੋਂ ਵੱਧ ਹੈ।
ਹਾਂਜੀ।
ਠੀਕ ਹੈ। ਸੋ ਕਹਿ ਰਹੇ ਨੇ ਕਿ ਨਸ਼ੇ ਦਾ ਮੁੱਦਾ ਸਭ ਤੋਂ ਵੱਧ ਹੈ, ਪਹਿਲਾਂ ਨਾਲੋਂ ਵੱਧ ਗਿਆ ਕਹਿੰਦੇ ਨਸ਼ਾ। ਸੋ ਇਹ ਕੁਝ ਮੁੱਦੇ ਨੇ ਜੋ ਜਨਤਾ ਕਹਿ ਰਹੀ ਹੈ ਔਰ ਲੋਕ ਸਭਾ ਦੇ ਵਿੱਚ ਜਨਤਾ ਚਾਹੁੰਦੀ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਚਰਚਾ ਹੋਵੇ, ਇਹਨਾਂ ਮੁੱਦਿਆਂ ਦੇ ਹੱਲ ਹੋਣ, ਇਹਨਾਂ ਮੁੱਦਿਆਂ ਨੂੰ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਖਤਮ ਕੀਤਾ ਜਾਵੇ, ਤਾਂ ਜੋ ਜਿਹੜਾ ਸੁਪਨਾ ਹਰ ਇੱਕ ਜਿਹੜਾ ਭਾਰਤੀ ਦਾ ਹੈਗਾ ਹੈ ਕਿ ਸਾਡੇ ਭਾਰਤ ਦੀ ਡਿਵੈਲਪਮੈਂਟ ਹੋਵੇ, ਸਾਡੇ ਭਾਰਤ ਦੀ ਤਰੱਕੀ ਹੋਵੇ। ਸੋ ਇਹ ਉਹ ਆਵਾਜ਼ਾਂ ਨੇ ਜੋ ਲੋਕਾਂ ਦੀਆਂ ਨੇ, ਜੋ ਜਨਤਾ ਦੀਆਂ ਨੇ, ਔਰ ਜਨਤਾ ਕੀ ਕਹਿੰਦੀ ਹੈ ਇਹੀ ਅਸੀਂ ਤੁਹਾਨੂੰ ਅੱਜ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਸਾਡੀ ਪੇਸ਼ਕਸ਼ ਪਸੰਦ ਆਈ ਹੋਵੇਗੀ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿੰਦਰ ਨਰੂਲਾ, living India news, ਚੰਡੀਗੜ੍ਹ।